ਇੱਧਰੋਂ ਕੰਮ ਕਰਦੀ ਆ, ਮੈਂ ਇੱਧਰੋਂ ਸਾਫ਼ ਜਿਹਾ ਕਰ ਦਿੰਦੀ ਹੈਗੀ। ਆਹ ਬੁਰਜੇ ਉੱਠੇ ਪਏ ਨੇ, ਚੱਲ ਸਾਫ਼ ਚਾਦਰ ਤਾਂ ਹੁਣ।
ਨਹੀਂ ਮੈਂ ਕੀ ਕਰੀ ਜਾਨੀ ਹੈਗੀ?
ਨਹੀਂ, ਚਾਦਰ ਜੀ ਲੋਟ ਕਰਕੇ ਵਸਾਈ ਹੈਗੀ। ਹੋਰ ਹੀ ਹੋਈ ਪਈ ਤੇਗੀ, ਹੋਰ ਬਲ ਜੇ ਪਏ ਰਹੇ ਤੇਗੇ, ਮੈਂ ਲੋਟ ਜੇ ਕਰਕੇ ਵਸਾਤੀ ਗੀ।
ਅੱਛਾ, ਬਸਾਤੀ। ਅੱਛਾ, ਉਹ ਤਾਂ ਮੈਂ ਤੜਕੇ ਲੋਟ ਕਰੀ ਸੀਗੀ ਹੈ, ਪਰ ਤੈਨੂੰ ਪਤਾ ਹੀ ਹੈ ਨਿਰਵੈਰ ਦਾ ਹੁਣ।
ਹੈ ਹੋਰ ਉਹ ਚੜ ਕੇ ਗਿਆ ਹੋਊਗਾ ਇਹਦੇ ਉੱਤੇ, ਤੇ ਮੈਂ ਲੋਟ ਕਰਤੀ ਗੀ।
ਹੋਰ ਤੇ ਉਹ ਹੈ, ਮੈਂ ਤੈਨੂੰ ਐ ਕਹਿੰਦੀ ਸੀਗੀ, ਦੁਕਾਨ ਤੇ ਜਾਇਆ ਮਾੜਾ ਜਿਹਾ, ਸਬਜ਼ੀ ਵਾਲੇ ਪਕੌੜੇ ਲਿਆ ਦੇ, ਆਲੂ ਪਕੌੜੇ ਬਣਾ ਲੂੰਗੀ ਹੁਣ।
ਹੂੰ। ਕੀ ਕਰਨਾ ਗਾ? ਲੈ ਆਉਣੀ ਹੈਗੀ, ਲੈ।
ਹਾਂ, ਜਾ ਜਾਇਆ ਭੱਜ ਕੇ ਵੀ ਹੋਰ ਹੁਣ।
ਲੈ ਪੈਸੇ ਲਿਆ ਲਿਆ ਦਿੰਨੀ ਹੈਗੀ। ਹੋਰ ਫਿਰ
ਲਿਆਉਣੀ ਐ ਨੇ ਮੈਂ, ਚੱਲ ਆ ਜਾ।
ਲੈ ਲਿਆ ਦਿੰਨੀ ਹੈਗੀ, ਚੱਲ।
ਲੈਣੀ ਆ ਮੈਂ ਪੈਸੇ, ਆ ਫੜ।
ਲੈ ਲੈ ਫੜਾ ਪੈਸੇ।
ਜਾ ਤੂੰ ਭੱਜ ਕੇ ਲਿਆ ਦੇ, ਮੈਂ ਮੈਂ ਧਰ ਲਾਂ।
ਇਹ ਵੀ ਵੀਹ ਦੇ ਹੀ ਲਿਆਉਣਾ ਨਾ?
ਆਹੋ, ਲਿਆ ਦੇ ਬਾਇਆ।
ਲਿਆ ਦਿੰਨੀ ਹੈਗੀ। ਹਾਏ ਹਾਏ, ਪਕੌੜੇ ਤਾਂ ਮੈਂ ਇਹਨੂੰ ਲਿਆ ਤੇ ਹੁਣ ਦਾਲ ਧਰ ਲੂਗੀ, ਚੱਲ ਰੋਟੀ ਬਣ ਜੂ। ਲੈ ਮੈਂ ਤਾਂ ਹੁਣ ਤੀਵੀਆਂ ਨੇ ਮੈਨੂੰ ਤਾਂ ਕੁੰਝ ਨਾ ਜੀ ਚ ਪਾਤਾ ਹਨਾ। ਇੱਕ ਜੀ ਕਰਦਾ ਤਾਂ ਵਗ ਜਾ ਮੈਂ, ਇੱਕ ਜੀ ਕਰਦਾ ਨਾ ਜਾ। ਇੱਕ ਤਾਂ ਊਂ ਐਂ ਲੱਗਦਾ ਸਰੀਰ ਜੇ ਨੂੰ ਦੇਖ ਕੇ ਇਹ ਸਾਡਾ ਪਰੇ ਜਾਇਆ ਨਹੀਂ ਜਾਣਾ। ਊਂ ਐਂ ਲੱਗਦਾ ਗਾ ਵੀ ਚਲੋ ਕੁਛ ਨਹੀਂ ਹੁੰਦਾ, ਹੁਣ ਕਹੀ ਜਾਂਦੀਆਂ ਨੇ, ਹੱਲਾ ਸ਼ੇਰੀ ਦੇਈ ਜਾਂਦੀਆਂ ਨੇ ਵੀ ਵਗ ਚੱਲ, ਫਿਰ ਕੀ ਹੁੰਦਾ ਕਿ ਆਪੇ ਠੀਕ ਹੋ ਜਾਏਗੀ ਆ ਕਿ। ਹੂੰ, ਚੱਲ ਦੇਖਦੀ ਹਾਂ, ਉਹਨੂੰ ਬੋਲ ਮਾਰਦੀ ਨਹੀਂ ਕਿਰਨਾ।
ਹਾਂ ਮੰਮੀ, ਕੀ ਹੈਗਾ?
ਤੇ ਮੈਂ ਐਂ ਕਹਿੰਦੀ ਸੀਗੀ,
ਹੂੰ। ਕੀ ਕਹਿਣੀ ਆ?
ਧਰੇ ਦਾਲ?
ਧਰੇ ਹੋਰ।
ਹੂੰ।
ਧਰਤੀ।
ਆਟਾ ਗੁੰਨਤਾ?
ਹੋਰ।
ਮੈਂ ਤੈਨੂੰ ਐਂ ਕਹਿੰਦੀ ਸੀਗੀ ਤੇ ਮੈਂ ਕਿਹਾ ਹੁਣ ਤਾਂ ਰੋਟੀ ਰਹਿ ਗਈ ਇਕੱਲੀ ਪਕਾਉਣ ਵਾਲੀ।
ਹਾਂ। ਹੋਰ ਰੋਟੀ ਰਹਿ ਗਈ ਬਸ ਹੁਣ ਤਾਂ, ਉਹ ਬਸ ਜਦੋਂ ਖਾਣੀ ਹੋਈ ਉਦੋਂ ਲਾ ਲੂੰਗੀ ਚਾਰ ਰੋਟੀਆਂ।
ਮੈਂ ਕਿਹਾ ਮੈਂ ਤਾਂ ਇੱਕ ਗੱਲ ਜੀ ਸੁਣ ਕੇ ਆਈ ਆਂਗੀ, ਤੇ ਮੈਂ ਕਿਹਾ ਗੋਪਾਲ ਮੋਚਨ ਦਾ ਨਾ ਹੁਣ ਆ ਗਿਆ।
ਹੂੰ। ਨਹੀਂ ਹਾਂ ਮਗੇ ਹਨਾ।
ਆਉਂਦਾ ਤਾਂ ਆਏ ਸਾਲ ਹੀ ਆਗਾ।
ਹਾਂ।
ਗੱਲ ਕਰ ਵੀ ਆਪਾਂ ਕਦੇ ਧਿਆਨ ਜਿਹਾ ਦਿੱਤਾ ਵੀ ਆਪਾਂ ਵੀ ਜਾਈਏ ਕਦੇ। ਹੂੰ, ਮੈਨੂੰ ਉਹ ਤੇ ਤਾਈ ਕਹੀ ਜਾਂਦੀ ਸੀਗੀ, ਬੁੜੀਆਂ ਜਿੱਥੇ ਹੋਰ ਖੜੇ ਤਾਂ ਉਹ ਰਾਏ ਜੀ ਬਣਾਈ ਜਾਂਦੀਆਂ ਤੇ ਅੱਗੇ ਆਪਾਂ ਚੱਲਾਂਗੇ ਨਹੀਂ ਨਾ ਹੁਣ ਚੱਲਾਂਗੇ ਅੱਗੇ ਆਪਾਂ।
ਹੂੰ। ਹੂੰ। ਅੱਛਾ, ਤਾਂਗੂ ਇੰਨਾ ਟਾਈਮ ਲਾਇਆ ਸੀਗੀ ਹੁਣ ਤੂੰ।
ਟਾਈਮ ਤਾਂ ਉੱਥੇ ਲੱਗ ਗਿਆ, ਫਿਰ ਗੱਲਾਂ ਮਾਰੀ ਗਈਆਂ ਉਹ ਖੜੀਆਂ, ਹੁਣ ਰਾਏ ਕਰਦੀਆਂ ਤੇਗੇ।
ਅੱਛਾ।
ਮੈਂ ਤੈਨੂੰ ਐਂ ਕਹਿੰਦੀ ਵੀ ਮੈਂ ਵੀ ਵਗ ਜੂੰਗੀ ਹਨਾ।
ਹਾਂ ਹਾਂ। ਤੂੰ ਹੈ ਐਤਕੀ?
ਹੋਰ ਲੈ ਹੋਰ ਹੁਣ ਐਤਕੀ ਮੈਨੂੰ ਕੀ ਹੁੰਦਾ, ਲੈ ਤੂੰ ਐਂ ਗੱਲਾਂ ਕਰਦੀ ਹੈਗੀ ਤੇ ਲੈ।
ਹਾਏ, ਫਿਰ ਦਿਨ ਤਾਂ ਇਧਰੋਂ ਚੜਦਾ ਹੁੰਦਾ, ਐਤਕੀ ਤਾਂ ਇਧਰੋਂ ਚੜਿਆ ਹੁੰਦਾ ਜਿਹੜਾ ਤੂੰ ਕਹਿੰਦਾ ਵੀ ਮੈਂ ਨਹਾਉਣ ਜਾਊਂਗੀ ਐਤਕੀ।
ਤੇ ਫਿਰ ਮੈਂ ਨਾ ਨਹੀਂ ਸਕਦੀ, ਹੁਣ ਮੇਰੇ ਨੂੰਹ ਆ ਗਈ, ਪੁੱਤ ਹੋ ਗਿਆ, ਤੇ ਮੈਂ ਨਾ ਆਉਂਗੀ ਤੇ ਪਰ
ਤੇ ਸਮਾਂ ਦੀ ਵਧੀਆ ਫਿਰ ਪੁੰਨ ਲੱਗਦਾ ਲੈ ਨਹਾਇਆ, ਮੈਂ ਤਾਂ ਤੈਨੂੰ ਕੋਈ ਨੀ ਜਵਾਬ ਦਿੱਤਾ ਹੈਗਾ ਨਾ ਉਹਨੂੰ।
ਫਿਰ ਨਾਲੇ ਤੂੰ ਐਂ ਕਰਦੀ ਹੁਣ ਇੱਧਰੋਂ ਸੂਰਜ ਚੜ ਗਿਆ, ਇੱਧਰੋਂ ਚੜ ਗਿਆ, ਨਾਲੇ ਐਂ ਮਾਰਦੀਆਂ ਗੱਲਾਂ, ਦੇਖ ਤਾਂ ਲੈ ਤੂੰ।
ਹਾਂ। ਫਿਰ ਵੀ ਮੈਂ ਤਾਂ ਐਂ ਕਹਿ ਕਿ ਤੂੰ ਆਪ ਨੇ ਕਿਹਾ ਹੈਗਾ ਮੈਂ ਨਹਾ ਕੇ ਆਉਂਗੀ,
ਹਾਂ ਲੈ ਫਿਰ ਆਪ ਨੇ ਕਿ ਅੱਗੇ ਮੇਰਾ ਸਰੀਰ ਨਹੀਂ ਸੈੱਟ ਹੁੰਦਾ ਸੀ, ਅੱਗੇ ਮੈਂ ਤਾਂ ਕਹਿ ਦਿੰਦੀ ਸੀ ਵੀ ਮੈਥੋਂ ਨਹੀਂ ਜਾਇਆ ਜਾਣਾ ਭਾਈ,
ਤੇ ਫਿਰ ਮੈਂ ਨਹਾਉਣ ਜਾਣਾ ਹੈਗਾ।
ਹੂੰ।
ਮੇਰਾ ਸਰੀਰ ਜਿਹਾ ਨੀ ਸੈੱਟ। ਹੁਣ ਮੈਨੂੰ ਕੁਛ ਉਹਨਾਂ ਨੇ ਵੀ ਹੱਲਾਸ਼ੇਰੀ ਜੀ ਦੇਤੀ, ਕਹਿੰਦੀ ਕੁਛ ਨਹੀਂ ਹੁੰਦਾ ਅੜੀਏ, ਖਬਰ ਠੀਕ ਹੀ ਹੋ ਜਾ ਤੂੰ, ਫਲਾਨੀ ਨੂੰ ਤਾਂ ਨੀ ਮਾੜੀ, ਧਮਕੀ ਨੂੰ ਤਾਂ ਨੀ ਮਾੜੀ, ਐਂ ਲੱਗ ਗਈਆਂ ਕਰਨ ਆ ਕਿ ਉਹ ਜਾ ਆਈ, ਧਮਕੀ ਜਾ ਆਈ, ਫਲਾਨੀ ਜਾ ਆਈ, ਕਿ ਉਹਨਾਂ ਨਾਲ ਤਾਂ ਨੀ ਤੂੰ ਮਾੜੀ ਹੈਗੀ।
ਹੂੰ। ਸਹੀ ਗੱਲ ਹੈ, ਕੀ ਪਤਾ ਰੋਗ ਹੀ ਕੱਟੇ ਜਾਣ ਤੇਰੇ।
ਮੈਂ ਆਖਿਆ ਚੱਲ ਫਿਰ ਮੈਂ ਦੇਖ ਲੂੰਗੀ ਭਾਈ, ਮੈਂ ਵੀ ਚੱਲ ਰਾਏ ਕਰਦੀ ਹਾਂ ਘਰੇ ਜਾ ਕੇ, ਚੱਲ ਜੇ ਤੁਸੀਂ ਕਹੋ ਤਾਂ ਫਿਰ ਮੈਂ ਵਗ ਜੂੰਗੀ।
ਹੂੰ। ਵੈਸੇ ਤਾਂ ਤੈਨੂੰ ਕੋਈ ਜਵਾਬ ਨਹੀਂ ਦਿੰਦੇ ਹੈਗੇ, ਵਗ ਜਾ ਸੋਨੀ ਵਧੀਆ ਹੈ ਤਾਂ। ਹੋਰ ਵੀ ਕੀ ਪਤਾ ਤੇਰੀਆਂ ਬਿਮਾਰੀਆਂ ਜਿਹੜੇ ਤੂੰ ਕਹਿਣੀ ਮੇਰੇ ਲੱਤਾਂ ਦੁਖਦੀਆਂ, ਮੇਰਾ ਐ ਦੁਖਦਾ, ਕੀ ਪਤਾ ਠੀਕ ਹੀ ਹੋ ਜਾਏ ਤੂੰ। ਹੋਰ ਹੁਣ।
ਫਿਰ ਮੈਂ ਵੀ ਮੈਂ ਕਿਹਾ ਚੱਲ ਦੇਖ ਲੈਂਦੇ ਜਾ ਕੇ। ਐਂ ਤਾਂ ਮੈਂ ਪਹਿਲਾਂ ਨੈਣਾ ਦੇਵੀ ਵਾਧੂ ਜਾਂਦੇ ਰਹੇ, ਅਸੀਂ ਮੋਟਰਸਾਈਕਲਾਂ ਤੇ ਨੈਣਾ ਦੇਵੀ ਜਾਂਦੇ ਰਹੇ ਹੈਗੇ।
ਨੈਣਾ ਦੇਵੀ।
ਹੋਰ ਅਮ, ਛੇ ਸੱਤ ਸਾਲ ਆਏ ਸਾਲ ਜਾਂਦੇ, ਆਏ ਸਾਲ ਜਾਂਦੇ ਤੇ ਨੈਣਾ ਦੇਵੀ ਉਹ ਤੇ ਜਾਂਦੇ ਮੋਟਰਸਾਈਕਲ ਤੇ।
ਹੂੰ।
ਮੈਂ ਕਹਿ ਦਿੰਦੀ, ਮੈਂ ਜਿੱਦ ਲਾ ਲੈਂਦੀ, ਮੈਂ ਕੌਲ ਵਾਲੇ ਟੋਬੇ ਤੋਂ, ਕੌਲਾਂ ਵਾਲੇ ਟੋਬੇ ਤੋਂ ਤੁਰ ਕੇ ਜਾਂਦੇ। ਮੈਂ ਸ- ਸਾਰੇ ਕਹਿ ਦਿੰਦੇ ਨਹੀਂ ਆ ਕਿ ਉਹ ਗਾਹਾਂ ਅੱਧ ਚ ਉਹ ਚੌਦਾਂ ਮੀਲ ਹੁੰਦੀ ਚੜਾਈ, ਫਿਰ ਇਹਦੇ ਕੌਲਾਂ ਵਾਲੇ ਟੋਬੇ ਤੋਂ ਤਾਂ ਚੌਦਾਂ ਮੀਲ ਹੁੰਦੀ ਚੜਾਈ, ਤੇ ਉੱਥੋਂ ਉਹ ਗਾਹਾਂ ਜਿੱਥੇ ਤੱਕ ਗੱਡੀਆਂ ਜਾਂਦੀਆਂ ਤੇ ਉੱਥੋਂ ਸੱਤ ਮੀਲ ਹੁੰਦੀ।
ਹੂੰ।
ਤੇ ਮੈਂ ਕਹਿੰਦੀ ਤੇ ਕੌਲਾਂ ਵਾਲੇ ਟੋਬੇ ਤੋਂ ਹੀ ਜਾਵਾਂਗੇ ਤੁਰ ਕੇ।
ਅੱਛਾ। ਅੱਛਾ ਹੈ।
ਹੋਰ ਤੇ ਕੁਛ ਨਹੀਂ ਹੁੰਦਾ, ਹੌਲੀ ਹੌਲੀ ਜਿੱਥੇ ਦੋ ਘੰਟੇ ਲੱਗਣਗੇ ਤਿੰਨ ਲੱਗ ਜਾਣਗੇ, ਚਾਰ ਲੱਗ ਜਾਣਗੇ, ਐਂ ਕਹਿ ਦਿੰਦੀ। ਬਾਹਲਾ ਜਾਂਦੀ। ਹੁਣ ਬਸ ਜਿਉਂ ਸਰੀਰ ਜਿਹਾ ਉਦੋਂ ਸੱਟਾਂ ਜਿਹੀਆਂ ਵੱਜੀਆਂ ਤੇ ਉਦੋਂ ਦਾ ਸਰੀਰ ਜਿਹਾ ਐਂ ਹੋ ਗਿਆ, ਮੁੜ ਕੇ ਹੁਣ ਜਾਇਆ ਆਇਆ ਨਹੀਂ ਜਾਂਦਾ ਤੇ ਕਿਤੇ।
ਹੂੰ।
ਤੇ ਜੀ ਤਾਂ ਬਥੇਰਾ ਕਰਦਾ ਸੀ ਵੀ ਆਹ ਤੀਰਥ ਤੇ ਮੈਂ ਵਗ ਜਾ, ਉੱਥੇ ਮੈਂ ਵਗ ਜਾ, ਤੇ ਗੁਰੂ ਘਰ ਕਿਤੇ ਦੇਖ ਸੇਵਾ ਤੇ ਜਾਂਦੇ ਨੇ ਕਿ ਸੰਗਤਾਂ ਤੇ ਜਾਂਦੇ ਨੇਗੇ। ਤੇ ਬਸ ਫਿਰ ਮੈਂ ਕਹਿੰਦੀ ਮੇਰਾ ਸਰੀਰ ਜਿਹਾ ਨੀ ਸੈੱਟ।
ਉਹ ਤਾਂ ਐਵੇਂ ਲੋਕ ਤਾਂ ਵਾਧੂ ਕਿਤੇ ਜਾ ਹੀ ਆਉਂਦੇ ਹੈਗੇ। ਹੋਰ ਹੁਣ ਉਹੀ ਤਾਂ ਗੱਲ।
ਜਾਂਦੇ ਤਾਂ ਹੈਗੇ ਨੇ, ਫਿਰ ਮੇਰੇ ਸਰੀਰ ਕਰਕੇ ਹੁਣ ਮੇਰਾ ਵੀ ਜੀ ਜਿਹਾ ਕਰਦਾ ਵੀ ਖਬਰ ਪਰਮਾਤਮਾ। ਹੁਣ ਉਦੋਂ ਹਜ਼ੂਰ ਸਾਹਿਬ ਦੇਖ, ਉਦੋਂ ਮੈਂ ਕਰਦੀ ਵੀ ਮੈਥੋਂ ਨਹੀਂ ਜਾਇਆ ਜਾਣਾ, ਮੈਥੋਂ ਤਾਂ ਜਾਇਆ ਨਹੀਂ ਜਾਣਾ, ਗੱਡੀ 'ਚ ਦੋ ਦਿਨ ਦੋ ਰਾਤਾਂ ਕਿਵੇਂ ਲਾਉਂਗੀ।
ਹੂੰ।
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 ਤੇ ਚੱਲ ਫਿਰ ਵੀ ਵਧੀਆ ਵਗ ਗਈ ਸੀਗੀ ਉਦੋਂ। ਦੋ
ਹਾਂ, ਕਿੰਨਾ ਵਧੀਆ ਰਿਹਾ ਸੀਗਾ ਉਹ ਦੇਖਣ ਵਾਲਾ ਹਨਾ।
ਹਾਂ, ਇੰਨੀ ਔਖ ਜੀ ਨਹੀਂ ਆਈ ਹੈਗੀ। ਤੇ ਹੁਣ ਚੱਲ ਮੈਂ ਦੇਖਦੇ, ਮੈਂ ਕਿਹਾ ਚੱਲ ਵੀ ਮੈਂ ਵੀ ਸਲਾਹ ਕਰ ਲੈਂਦੀ, ਮੈਂ ਵਗ
ਹੂੰ। ਚਲੋ ਉਹ ਤਾਂ ਮੈਂ ਤੇਰੀ ਸਲਾਹ ਕਿ ਵੀ ਵਗ ਜਾ, ਅਸੀਂ ਤਾਂ ਰੋਕਦੇ ਨਹੀਂ ਹੈਗੇ। ਹੋਰ ਮੈਨੂੰ ਤਾਂ ਬਾਹਲੀਆਂ ਗੱਲਾਂ ਕਰਦੀ ਆ ਨੀ, ਮੈਂ ਸਿਰ ਦੁਖਣ ਲਾਤਾ ਮੇਰਾ ਤਾਂ ਤੂੰ।
ਇਹ ਸਿਰ ਕੀ ਦੁਖਣ ਲਾ ਦਿੰਦੇ ਮੈਂ ਮੈਂ ਤਾਂ ਐਂ ਕਹਿੰਦੀ ਆ ਕਿ ਰੋਟੀ ਫੇਰ ਪਕਾ ਲਈ, ਫਿਰ ਰੋਟੀ ਠਹਿਰ ਕੇ ਪਕਾ ਲਾਂਗੇ।
ਹੋਰ
ਪਹਿਲਾਂ ਐਂ ਕਰਦੀ ਮੇਰੇ ਸੂਟ ਸੂਟ ਨਾ ਸਿਉਣਾ ਮੈਂ ਇੱਕ ਅੱਧਾ।
ਬਸ ਕਰ ਵੀ, ਮੈਂ ਕਿਹਾ ਤੂੰ ਤਾਂ ਬਾਹਲੀਆਂ ਗੱਲਾਂ ਕਰਦੀ ਹੈਗੀ। ਹੋਰ ਅੱਗੇ ਹੁਣ ਸੂਟ ਤੇ ਆ ਗਈ, ਸੂਟ ਸਿਉਣਾ ਕਹਿੰਦੇ ਹੁੰਦੇ।
ਹੋਰ
ਦਮ ਲਾ ਦਸ ਮਿੰਟ, ਕੋਈ ਇੰਨੀ ਉਹੀ ਗੱਲ ਫੇਰ ਤੇਰੀ ਵਾਰੀ ਵਾਰੀ।
ਫਿਰ ਥੋੜੇ ਜਿਹੇ ਦਿਨ ਤਾਂ ਰਹਿ ਗਏ ਨਹਾਉਣ ਜਾਣ ਚ, ਬਲ ਮੋਚਨ ਚ ਥੋੜੇ ਜਿਹੇ ਦਿਨ ਰਹਿ ਗਏ, ਮੈਂ ਦੋ ਦੋ ਤਿੰਨ ਸੂਟ ਸਿਉਂ ਲੂੰਗੀ।
ਤੇ ਸੂਟ ਜਿਹੜੇ ਤੇਰੇ ਇੰਨੇ ਸਿਉਂਤੇ ਪਏ ਆ, ਅਣਸਿਉਂਤੇ ਪਏ ਆ, ਸੂਟਾਂ ਲੱਗ ਗਿਆ ਵੀ ਜਮਾ ਹੋ ਤੇਰੇ, ਕੀ ਕਰੇਂਗੀ ਉਹਨਾਂ ਦਾ?
ਨਹੀਂ ਉਹ ਤਾਂ ਮਹਿੰਗੇ ਨੇ, ਉਹ ਤਾਂ ਨਹੀਂ ਮੈਥੋਂ ਪਾਏ ਜਾਂਦੇ, ਉਹ ਪਿਓਰ ਦੇ ਸੂਟ ਨੇ ਗੇ, ਮਹਿੰਗੇ ਸੂਟ ਲਾਉਣਾ ਵਾਲੇ ਮੈਂ ਕਿਵੇਂ ਪਾ ਕੇ ਜਾਊਂਗੀ ਭਲਾ ਉਹ ਉੱਥੇ? ਮੈਂ ਤਾਂ ਜੇ ਨਾ ਮਰੂੰਗੀ ਤਾਂ ਮਰ ਜੂੰਗੀ।
ਹਾਂ, ਇੱਕ ਮੈਂ ਮਰ ਜਾਊਂਗੀ, ਇੱਕ ਮਰ ਜਾਊਂਗੀ ਕਿ ਬਸ।
ਉਹ ਮੈਥੋਂ ਸਿਆਲ ਚ ਤਾਂ ਉਹ ਪਾ ਲੂੰ, ਬਸੱਕ ਪਾ ਲੂੰ, ਨਹੀਂ ਮੈਥੋਂ ਪੈਂਦੇ ਹੈਗੇ।
ਹੂੰ।
ਹੋਰ ਇਹੋ ਜਿਹੇ ਮੈਥੋਂ ਕਿੱਥੇ ਪੈਂਦੇ, ਮੈਂ ਤਾਂ ਹੌਲੇ ਹੌਲੇ ਜਿਹੇ ਪਾਉਣੀ ਹੈਗੀ।
ਦੇਖ ਲੈ ਲੈ, ਹੁਣ ਕਹਿੰਦੀ ਮੈਂ ਸੂਟ ਸਿਉਣਾ ਕਹਿੰਦੀ ਆ ਕਰ।
ਹਾਂ, ਇੱਕ ਅੱਧਾ ਲੈ ਆਉਂਗੀ।
ਹੂੰ।
ਹੈਂ, ਇੱਕ ਅੱਧਾ ਵਿੱਚ।
ਪਹਿਲਾਂ ਤੂੰ ਗੱਲ ਗੋਲੀ ਨਹੀਂ ਹੈਗੀ, ਜੇ ਹੁਣ ਤੇਰੇ ਕਿਸੇ ਨੇ ਵੀ ਤੈਨੂੰ ਉਂਗਲਾਂ ਚੜਾ ਲਿਆ, ਹੁਣ ਤੂੰ ਕਹਿੰਦੀ ਮੈਂ ਨਹਾਉਣ ਜਾਊਂਗੀ, ਕਹਿੰਦੀ ਦੇਖ ਲੈ ਨਹੀਂ ਲੈ।
ਕਹਿੰਦੇ ਕੋਰਾ ਸੂਟ ਨਾ ਆ ਕੇ ਜਦੋਂ ਉੱਥੇ ਪਾਉਂਦੇ ਨੇਗੇ, ਕੋਰਾ ਸੂਟ ਪਾਉਂਦੇ ਨੇ ਆਉਂਦੇ ਨੇ ਜਿੱਦੇ, ਹਾਂ।
ਜਿੱਦੇ ਆਉਂਦੇ ਨੇ ਵਾਪਸ। ਹਾਂ।
ਤੇ ਉਹਦੇ ਜਿੱਦੇ ਗੁਰੂ ਪੁਰਬ ਹੁੰਦਾ ਗਾ, ਉਹਦੇ ਨਵਾਂ ਸੂਟ ਪਾਉਂਦੇ ਨੇ ਨਹਾ ਕੇ ਉੱਥੇ।
ਹੂੰ। ਨਹਾ ਕੇ ਹੈ।
ਤੇ ਫਿਰ ਇੱਕ ਤਾਂ ਸਿਉਂਗੀ ਉਹ।
ਅੱਛਾ। ਤੇ ਫਿਰ ਜਿਹੜੇ ਇੱਕ ਦਿਨ ਤੇ ਤੇਰਾ ਇਹਨੇ ਸੁਣਤੇ ਆਉਣ ਲੱਗ, ਦੋ ਤਿੰਨ ਸੁਣਤੇ ਪਏ ਆ ਵੀ ਤੇਰੇ, ਉਹਨਾਂ ਚੋਂ ਲੈ ਜੀ।
ਨਹੀਂ, ਮੈਂ ਤਾਂ ਲਾਉਣ ਵਾਲੇ ਨਹੀਂ ਪੈਂਦੇ ਤੈਨੂੰ, ਜਦੋਂ ਗੱਲ ਮੁਕਾਤੀ ਮੈਂ ਤਾਂ ਸਿਉਂਗੀ ਤਾਂ ਮੈਨੂੰ ਲਿਆ ਕੇ ਦੇਣੇ ਨੇਗੇ, ਮੈਂ ਉਹ ਪਏ ਹੈਗਾ ਘਰੇ।
ਲਿਆ ਕੇ ਤਾਂ ਫਿਰ ਨਹੀਂ ਦੇਣਗੇ, ਸੌ ਲਾ ਤੇਰੀ ਮਰਜ਼ੀ ਆ ਵੀ ਚੰਗਾ।
ਹਾਂ, ਪਏ ਨੇਗੇ।
ਮੈਂ ਤੇਰੇ ਸਿਰ ਦੁਖਣ ਲਾਤਾ ਗੱਲਾਂ ਕਰ ਕਰਕੇ, ਹੋਰ ਕੀ ਲੈ।
ਮੈਂ ਤਾਂ ਤੂੰ ਮੇਰੀ ਗੱਲ ਸੁਣ ਲੈ, ਰੋਟੀ ਫੇਰ ਲਾ ਲਈ, ਤੂੰ ਮੇਰੇ ਕੱਪੜੇ ਲਿਆ ਕੱਢ ਕੇ, ਮੈਂ ਮੇਰੀ ਤਿਆਰੀ ਕਰਾ ਦੇ।
ਲੈ।
ਹੋਰ ਹੁਣ ਬੈਗ ਬੂਗ ਕੱਢ ਦੇ, ਕੱਪੜੇ ਲੀੜੇ ਤਿਆਰ ਕਰਾ ਦੇ।
ਲੈ, ਹੁਣ ਤੈਨੂੰ ਤਿਆਰੀ ਦੀ ਹੋ ਗਈ ਛੇਤੀ ਹੈ, ਹਲੇ ਤਾਂ ਇੰਨੇ ਦਿਨ ਪਿਆ, ਹੌਲੀ ਹੌਲੀ ਕਰ ਲਈ ਕੋਈ ਨੀ।
ਹਾਂ, ਫਿਰ ਮੈਂ ਵੀ ਫਿਰ ਮੈਂ ਸੂਟ ਸਿਉਂਗੀ ਵੀ। ਹੂੰ,
ਚੱਲ ਚੰਗਾ ਵੀ ਕੱਢ ਲਿਆ, ਚੰਗਾ ਪਾਇਆ ਆ।
ਮੈਂ ਲਿਆਉਣੀ ਆ ਕੱਢ ਕੇ ਕੱਪੜੇ ਤੇ ਲੈ ਮੇਰੀ ਤਿਆਰੀ ਕਰਾ ਦੇ।
ਹੋਰ ਤੂੰ ਤਾਂ ਹਟਦੀ ਨੀ ਹੈਗੀ, ਸਿਰ ਦੁਖਣ ਲਾ ਦੇਣੀ ਆ ਤੂੰ ਤਾਂ ਬੰਦੇ ਦਾ।
ਚ- ਹੋਰ ਸਿਰ ਦੁਖਣ ਲਾਉਣੀ ਆ ਤੇਰਾ, ਦੱਸ ਮੈਂ ਵੱਡੀ ਬੇਬੇ ਦਾ। ਹੂੰ, ਮੈਂ ਲਿਆਉਣੀ ਆ ਕੱਪੜੇ ਕੱਢ ਕੇ ਤੇ ਫਿਰ ਦਿਖਾ ਦੇਖਦੇ ਆ ਸੂਟ ਉਹ ਕਰਦੇ ਆ। ਇਹ ਤਾਂ ਊਂ ਟੱਪੀ ਜਾਂਦੀ ਆ। ਕੱਪੜੇ ਤਾਂ ਮੈਂ ਆ ਚੱਕ ਲਏ, ਸੂਟ ਤਾਂ ਬਥੇਰੇ ਸੋਹਣੇ ਪਏ ਨੇ। ਲੈ ਕੀ ਕਰਾਂ, ਕਿੰਨੇ ਸੂਟ ਨੇ। ਗੱਲ ਕਰ, ਭੀੜੇ ਹੋ ਰਹੇ ਨੇਗੇ ਇਹ, ਪਤਾ ਨਹੀਂ ਕੀ ਹੋ ਰਿਹਾ ਹੈਗਾ, ਪੁੱਤੇ ਦਾ ਮੋਟਾਪਾ ਜਿਹਾ ਹੀ ਚੜੀ ਜਾਂਦਾ ਹੈਗਾ ਤੇ ਭੀੜੇ ਹੋ ਰਹੇ ਨੇਗੇ। ਲੈ ਭੀੜ ਹੁਣ ਇਹ ਇਹ ਤਾਂ ਮੈਂ ਤਾਂ ਪਾ ਪਾ ਕੁੜਤੀਆਂ ਦੇਖ ਆਈ, ਲੈ ਕੈ ਸੂਟਾਂ ਦੀਆਂ ਸਾਰੀਆਂ ਇਹ ਭੀੜੀਆਂ ਪਈਆਂ ਨੇਗੀਆਂ। ਲੈ ਹੁਣ ਇਹ ਖੋਲਣੀਆਂ ਪੈਣਗੀਆਂ। ਲੈ ਹਜੇ ਕਹਿੰਦੀ ਹਜੇ ਤੂੰ ਆ ਕੇ ਤਿਆਰੀ ਨਾ ਕਰ ਕੇ, ਤੂੰ ਹੁਣੇ ਤਿਆਰੀ ਲੱਗੀ ਕਰਨ, ਕਿੰਨੇ ਦਿਨ ਪਏ ਨੇ। ਆਹ ਖੋਲਣੀਆਂ ਪੈਣਗੀਆਂ, ਭੀੜੇ ਪਏ ਨੇ ਇੱਥੋਂ। ਲੈ ਆਹ ਪਿਆ ਹੈਗਾ, ਹੂੰ, ਇੱਕ ਆਹ ਪਿਆ ਵੀ ਭੀੜਾ ਹੈਗਾ। ਹੂੰ, ਸੂਟ ਤਾਂ ਲੈ ਪੰਜ ਸੀ ਹੋ ਗਏ। ਸੂਟ ਤਾਂ ਚੱਲ ਮੇਰੇ ਕੋਲ ਹੈਗੇ ਨੇ, ਇੱਕ ਸੂਟ ਨਵਾਂ ਸਿਉਂ ਲੂੰਗੀ ਲਿਆ ਕੇ, ਹੈਂ, ਉਹ ਨਹਾ ਕੇ ਪਾ ਆਉਂਗੀ ਕੋਰਾ ਸੂਟ। ਤੇ ਆਹ ਸੂਟ ਤਾਂ ਕਿੰਨੇ ਪਏ ਨੇ ਲੈ ਇਹਨਾਂ ਵਿੱਚ, ਚੱਲ ਜੇ ਸਾਰੇ ਲੈ ਜਾਣੇ ਹੋਣਗੇ ਸਾਰੇ ਲੈ ਜਾਊ, ਇੰਨਾ ਬੋਝਾ ਵੀ ਨਹੀਂ ਚੱਕਿਆ ਜਾਣਾ ਹੁਣ। ਕਰੂੰਗੀ ਕੀ, ਉਹਨੂੰ ਲਿਆਉਣੀ ਸੱਦ ਕੇ ਕਿਰਨਾਂ ਨੂੰ ਵੀ ਮੈਂ ਤਾਂ ਸੂਟ ਤਾਂ ਮੈਂ ਇੰਨੇ ਕੱਢ ਲਏ, ਪਾ ਪਾ ਵੀ ਦੇਖ ਲਈਆਂ ਕੁੜਤੀਆਂ, ਮੇਰੇ ਤਾਂ ਕੋਈ ਪੈਂਦੀ ਨਹੀਂ, ਫਸੀਆਂ ਪਈਆਂ ਨੇ, ਫਸ ਗਈਆਂ ਤੇ ਭੀੜੀਆਂ ਨੇਗੀਆਂ। ਇਹ ਤਾਂ ਹੁਣ ਖੁੱਲੀਆਂ ਕਰਨੀਆਂ ਪੈਣਗੀਆਂ, ਲੋਟ ਕਰਨੀਆਂ ਪੈਣਗੀਆਂ ਪਹਿਲਾਂ। ਉਹ ਹਜੇ ਕਹਿੰਦੀ ਆ ਕਿ ਤਿਆਰੀ ਨਾ ਕਰ ਤੂੰ। ਨੀ ਕਿਰਨਾ, ਕਿਰਨਾ ਨੀ, ਉਰੇ ਆ, ਹਾਂ ਮੇਰੀ ਗੱਲ ਸੁਣ ਆ ਕੇ ਆ ਜਾ, ਤੈਨੂੰ ਸੱਦ ਕੇ ਲਿਆਈ ਆ, ਉਰੇ ਆ। ਇੱਧਰ ਤਾਂ ਆ ਜਾ ਕਰ।
ਕੀ ਹੈ ਨੀ ਮੰਮੀ, ਕੀ ਕਹਿਣੀ ਆ ਹੁਣ?
ਕੀ ਐ ਦੇਖ, ਸੂਟ ਤਾਂ ਮੇਰੇ ਕੋਲ ਕਿੰਨੇ ਪਏ ਨੇ, ਕਿਤੇ ਕੱਢ ਲਈ ਮੈਂ। ਗੱਲ ਕਰ, ਮੈਂ ਪਾ ਕੇ ਵੀ ਦੇਖ ਆਈ, ਇਹ ਕੁੜਤੀਆਂ ਪੁੱਠੀਆਂ ਹੀ ਨੇਗੀਆਂ।
ਤੇ ਫੇਰ ਆ ਗਈਆਂ ਹੁਣ?
ਇਹ ਕਿੱਥੇ ਆ ਗਈਆਂ, ਭੀੜੀਆਂ ਨੇ।
ਹਾਂ। ਇਹ
ਹੋਰ ਇਹ ਤਾਂ ਮੇਰੇ ਭੀੜੀਆਂ ਹੋਈਆਂ ਪੈਣ ਲੈ।
ਲੈ ਦੇਖ ਲੈ। ਤੇ ਫਿਰ ਹੁਣ ਖੋਲ ਖਾਲ ਕੇ ਸੈੱਟ ਕਰ ਲੇਂਗੀ ਇਹਨਾਂ ਨੂੰ।
ਹੋਰ ਨਾ ਇੱਕ ਤਾਂ ਸਿਉਂਗੀ।
ਦੇਖ ਲੈ, ਹਾਲੇ ਨੀ ਮਨ ਭਰਦਾ ਹੈਗਾ, ਸਿਉਂ ਕੇ ਹਟੇਂਗੀ ਹਨਾ।
ਨਹੀਂ, ਇੱਕ ਤਾਂ ਫਿਰ ਨਹਾ ਕੇ ਪਾ ਕੇ ਆਉਂਗੀ।
ਅੱਛਾ, ਉਹ ਸਿਉਵੇਂਗੀ ਆਉਣ ਲੱਗ।
ਹਾਂ, ਆਉਣ ਲੱਗ ਸਿਉਂ।
ਤੇ ਅੰਮੀ ਆਹ ਦੇਖ ਲੈ, ਆਹ ਕਿੰਨਾ ਸੋਹਣਾ ਸੂਟ ਸੀਗਾ ਹਨਾ, ਆ ਵੀ ਤਾਂ ਆਉਣ ਲੱਗ ਗਈ ਸੀ, ਆਉਣ ਲੱਗ ਗਈ ਪਿਆ ਹੈਗਾ, ਇਹ ਕਿਹੜਾ ਤੂੰ ਪਾਇਆ ਹੈਗਾ ਲੈ। ਆਹ ਦੇਖ ਲੈ, ਇੱਕ ਆਹ ਪਿਆ ਹੈਗਾ।
ਨਹੀਂ, ਇਹ ਫਿੱਕਾ ਜਿਹਾ ਵਾਲਾ ਹੈਗਾ ਆ, ਇਹ ਤਾਂ ਕੱਲਾ ਮਰਗ ਸੱਗ ਜੀ ਚ ਪਾਉਣ ਵਾਲਾ ਲੈ, ਫਿੱਕਾ ਪਿਆ ਹੈਗਾ ਇਹ।
ਆਹ ਦੇਖ ਲੈ, ਇੱਕ ਆਹ ਪਿਆ ਹੈਗਾ।
ਤੇ ਆ ਤਾਂ ਨੀ ਫਿੱਕਾ ਹੈਗਾ, ਆ ਤੇ ਕੀ ਸੋਹਣਾ ਕਲਰ ਆ।
ਇਹ ਤਾਂ ਫਿਰ ਪਾਇਆ ਹੋਇਆ ਮੇਰਾ।
ਇਹ ਪਾਇਆ ਸੀਗਾ ਤੂੰ।
ਪਾਇਆ ਸੀ, ਹੋਰ ਉਹਨਾਂ ਦੀ ਸਟੀਆਂ ਤੇ ਨਹੀਂ ਪਾਇਆ ਸੀਗਾ।
ਤੂੰ ਨੀ ਹਟਦੀ ਹੈਗੀ, ਅੰਮੀ ਸਿਉਂ ਕੇ ਹਟੇਂਗੀ ਤੂੰ ਤਾਂ। ਹਾਂ,
ਫਿਰ ਇੱਕ ਸੂਟ ਦਾ ਕੋਰਾ ਹੁਣ ਸਿਉਂਗੇ ਨਾ, ਕਹੀ ਜਾਂਦੇ ਨੇ ਨਾ ਕੇ ਤੇ ਕੋਰਾ ਪਾਉਂਦੇ।
ਤੂੰ ਤਾਂ ਮੈਂ ਬਾਹਲੀਆਂ ਗੱਲਾਂ ਕਰਦੀ, ਤੂੰ ਤਾਂ ਮੈਂ ਰੋਟੀ ਵੀ ਨੀ ਲਾਉਣ ਦਿੱਤੀ ਹੈਗੀ ਦੱਸ ਉੱਥੇ।
ਹੋਰ ਰੋਟੀ ਤੂੰ ਪਹਿਲਾਂ ਮੇਰੇ ਸੂਟ ਉਹ ਕਰਾ ਦੇ, ਤਿਆਰੀ ਕਰਾ ਦੇ ਪਤਾ ਤੇ ਲੈ ਹੁਣ ਪਹਿਲਾਂ ਸਾਰੀਆਂ ਕੁੜਤੀਆਂ ਕਰਨੀਆਂ ਲੱਗਣਗੀਆਂ ਲੋਟ ਇਹ।
ਹਮ।
ਉਹ ਲੋਟ ਕਰਕੇ ਫਿਰ ਆਹ ਤਰਪਾਈ ਹੋ ਜੂ ਚਾਕਾਂ ਦੀ, ਆਹ ਚੀਜ਼ਾਂ ਵੀ ਖੁੱਲੀਆਂ ਖੋਲੂੰਗੀ।
ਹੁਣ ਇਹਨਾਂ ਦੇ ਨਾ ਖੋਲਣ ਤੇ ਟਾਈਮ ਲੱਗੂਗਾ ਦੱਸ, ਦਿਹਾੜੀਆਂ ਪੱਟਾਂ ਦੇ ਟਾਈਮ ਲੱਗੂਗਾ ਇਹਨਾਂ ਦੇ, ਫੇਰ ਕਹੇਂਗੇ ਤਰਪਾਈਆਂ ਕਰਦੇ।
ਫਿਰ ਮੈਨੂੰ ਹੁਣ ਇਹ ਦੀਂਦਾ ਨਹੀਂ ਹੈਗਾ, ਮੈਨੂੰ ਢੇੜਨਾ ਤਾਂ ਤੈਨੂੰ ਪਊਗਾ ਹੁਣ ਇਹ।
ਫਿਰ ਕੰਮ ਤਾਂ ਮੈਂ ਕਰੀ ਖੜੀ ਆ ਵੀ ਹੁਣ।
ਕੰਮ ਤਾਂ ਰੋਟੀਆਂ ਨੇ ਦੋ ਲਾ ਕੇ ਜਰਕਦੇ ਨੇ, ਆਪਾਂ ਖਾ ਕੇ ਰੋਟੀ ਤੇ ਤੂੰ ਮੰਡ ਜਾਣੇ ਇਹਨੂੰ।
ਹੂੰ।
ਹਾਂ, ਮੈਨੂੰ ਵਗ ਜਾਂਦੇ ਨਾ ਹੁਣ, ਫਿਰ ਹੁਣ ਮੈਂ ਕੱਪੜਿਆਂ ਕਿੰਨਿਓ ਰਹਿ ਜੂੰਗੀ।
ਕੋਈ ਨੀ ਕਰਾ ਦੂੰ ਤਿਆਰੀ, ਹਲੇ ਵੀ ਇੰਨੇ ਦਿਨ ਪਏ ਨੇ, ਤੂੰ ਜਰਾਨ ਕਰ ਲਿਆ ਕਰ ਮਾੜੀ ਮੋਟੀ ਤੂੰ। ਹੋਰ
ਹੋਰ ਹੁਣ ਇਹ ਇੱਥੋਂ ਫਿਰ ਆ ਦੇੜਾਂਗੇ ਹਿੱਪਾਂ, ਹਿੱਪਾਂ ਦੇੜ ਕੇ ਤਰਪਾਈ ਵੀ ਦੇੜਨੀ ਪਊਗੀ, ਦੇੜ ਕੇ ਫੇਰ ਇਹਦੇ ਹੋਊਗਾ, ਫਿਰ ਇਹ ਖੁੱਲੇ ਕਰੂੰਗੀ ਸਿਉਂਗਾ।
ਇਹਦਾ ਹੁਣ ਪਤਾ ਹੀ ਆ, ਹੁਣ ਸਾਰਾ ਕੁਛ ਕਰਨਾ ਪਊਗਾ ਦੁਬਾਰੇ ਹੁਣ ਇਹਨਾਂ ਦਾ ਤਰਪਾਈ ਤੱਪੇ ਨਾਲ।
ਹੋਰ ਦੁਬਾਰੇ ਫਿਰ ਫਿਰ ਪ੍ਰੈਸ ਵੀ ਮਾਰਨੀ ਪਊ।
ਹਾਂ, ਦੋ ਤਿੰਨ ਦਿਨ ਦੋ ਤਿੰਨ ਦਿਨ ਲੱਗ ਜਾਣਗੇ ਦੱਸ ਹੁਣ, ਇੰਨਾ ਟਾਈਮ ਲੱਗੂਗਾ।
ਤੇ ਫਿਰ ਫਿਰ ਕੀ ਹੁੰਦਾ ਨਾ ਆਉਂਗੀ ਮੈਂ ਤਾਂ ਘਰ, ਤੂੰ ਜਾ ਰੋਟੀ ਪਕਾ ਜਾ ਕੇ, ਲੈ ਮੈਂ ਰੋਟੀ ਪਕਵਾ ਦਿੰਦੀ ਆ ਤੇਰੇ ਨਾਲ, ਪਕਾਵਾਂ?
ਰੋਟੀ ਬਸ ਮੈਂ ਲਾ ਲੂੰਗੀ, ਤੂੰ ਨਾ ਮਾੜਾ ਮੋਟਾ ਦੇੜ ਲਾਣੇ ਪੱਟ ਲਾ ਮਾੜਾ ਮੋਟਾ ਇਹਨਾਂ ਦਾ, ਫਿਰ ਮੈਂ ਰੋਟੀ ਲਾਣਾ ਜਾ ਕੇ ਵੀ ਐ ਨਾ ਕਰ ਪੱਟ ਲਾ।
ਨਹੀਂ ਮੈਂ ਇਕੱਲੀ ਜੀ ਕਿੱਥੇ ਪੱਟੂੰਗੀ ਉੱਥੇ, ਆਪਾਂ ਦੋਨੇ ਜਣੀਆਂ ਨਾਲੇ ਰੋਟੀ ਲਾ ਲਾਂਗੇ, ਨਾਲੇ ਗੱਲਾਂ ਗੱਲਾਂ ਮਾਰਾਂਗੇ, ਗੱਲਾਂ ਮਾਰਦੇ ਮਾਰਦੇ ਦਮ ਦੇ ਕੇ ਰੋਟੀ ਪੱਕ ਜੂਗੀ।
ਦੇਖ ਮੈਂ ਤੇਰਾ ਸਿਰ ਖਾ ਲੈਣੀ ਐ ਨੀ ਮੰਮ ਗਿਆ। ਮੈਂ ਇੱਥੋਂ ਨੀ ਗੱਲਾਂ ਗੁੱਲਾਂ ਪਾਈ ਦੀਆਂ, ਤੂੰ ਤਾਂ ਮੇਰਾ ਸਿਰ ਦੁਖਣ ਲਾ ਦਿੰਦੀ ਆ ਸਾਰੇ ਦਿਨ ਚ।
ਫੇਰ ਨਾਲੇ ਫਿਰ ਅਮ, ਆ ਕੇ ਦੋਨੇ ਜਣੀਆਂ ਫਿਰ ਦੇੜ ਲਾਂਗੇ, ਐਂ ਕਰ ਲਾਂਗੇ।
ਹੂੰ। ਫਿਰ ਤੂੰ ਗੱਲਾਂ ਘੱਟ ਕਰ ਲਿਆ ਕਰ, ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ ਗਾ, ਹਟਦੀ ਨੀ ਹੈਗੀ ਜੇ ਰੀਲ ਚੜ ਜੇ ਤੈਨੂੰ। ਹੋਰ ਦੇਖ ਲੈ ਲੈ, ਹੁਣ ਨਾ ਆਉਂਦੀ ਲੱਗ ਗਈ।
ਮੈਂ ਤਾਂ ਹੁਣ ਨਹਾਉਣ ਜਾਣਾ ਗਾ ਭਾਈ। ਹੋਰ ਨਹਾਉਣ ਜਾਣਾ ਗਾ ਤੇ ਸੂਟ ਕਰ ਲੋਟ ਮੇਰੇ ਤੇ ਆਪਾਂ ਕਰਕੇ ਫਿਰ ਮੈਂ ਤਾਂ ਜਾਊਂਗੀ ਤੇ ਲਿਆ ਦੂੰ ਕੁਛ।
ਹੂੰ। ਮੈਂ ਲਿਆਉਣ ਨੂੰ ਤਾਂ ਨੀ ਕਹਿੰਦੀ, ਤੂੰ ਤਾਂ ਮੈਂ ਲਿਆ ਦੇਂਗੀ, ਡੈਡੀ ਵੀ ਤਾਂ ਮੈਂ ਲਿਆ ਕੇ ਦਿੰਦਾ ਹੁੰਦਾ ਹੈਗਾ।
ਹੋਰ
ਹੋਰ ਹੁਣ
ਹੋਰ ਫਿਰ ਮੈਂ ਹੋਰ ਲਿਆ ਦੂੰ, ਅੱਡ ਚੀਜ਼ ਲਿਆ ਦੂੰਗੀ।
ਦੇਖ ਲੈ, ਚੱਲ ਚੰਗਾ ਫੇਰ ਠੀਕ ਆ, ਕੀ ਲਿਆ ਕੇ ਦੇਵੇਂਗੀ ਫਿਰ ਮੈਨੂੰ?
ਚੂੜੀ ਚੂੜੀਆਂ ਲਿਆ ਦੂੰ, ਹੋਰ ਤੈਨੂੰ ਲਿਆ ਕੇ ਦੇਊਂਗੀ ਮੈਂ ਤੇ ਅਮ, ਘੋੜਾ ਘੋੜਾ ਲਿਆ ਦੂੰਗੀ, ਉਹ ਤੇ ਚੜ ਕੇ ਗੇੜੇ ਦੇ ਦਿਆ ਕਰੀ ਪਿੰਡ 'ਚ।
ਚੂੜੀਆਂ ਚੂੜੀਆਂ ਮੇਰੇ ਕੋਲ ਇੰਨੀਆਂ ਤਾਂ ਪੰਗਾ ਨੇ ਚੂੜੀਆਂ, ਦੇਖ ਲੈ ਲੈ।
ਹੋਰ ਫਿਰ।
ਤੂੰ ਤਾਂ ਗੱਲਾਂ ਨਾ ਇਹੋ ਜਿਹੀਆਂ ਕਰਦੀ ਆਂ ਕਿ ਬੰਦੇ ਨਾਲ ਨਾ ਜਵਾਬ ਕਰ ਦਿੰਦੀ ਆ। ਚੰਗਾ ਮੈਂ ਇੱਥੋਂ ਨੀ ਵੀ ਤੇਰੇ ਨਾਲ ਮੱਥਾ ਲੱਗਦਾ ਹੈਗਾ।
ਹਾਂ ਲੈ ਉਹ ਨਹੀਂ ਸੁਣਦੀ ਹੈਗੀ ਗੱਲ ਨੂੰ। ਨਹੀਂ ਮੈਥੋਂ ਵੀ ਨਹੀਂ ਚੁੱਪ ਨਹੀਂ ਰਹੀਦਾ, ਮੈਥੋਂ ਕਿੱਥੇ ਚੁੱਪ ਰਹੀਦਾ ਗਾ। ਉਹ ਬੋਲਦੀ ਨੀ, ਚੁੱਪ ਕੀਤੀ ਜੀ ਹੈਗੀ। ਉਹ ਜੇ ਬ- ਬੁਲਾ ਲੈਂਦੀ ਆ ਕਿ ਤੂੰ ਤਾਂ ਗੱਲ ਨਹੀਂ ਕਰਦੀ ਹੈਗੀ। ਦੱਸ ਲੈ ਰਲ ਮਿਲ ਕੇ ਜੀ ਨਾ ਲੱਗ ਜਾਂਦਾ ਹੈਗਾ ਬੋਲ ਬਰਾਲੇ ਚ, ਤੇ ਤੂੰ ਉਧਰ ਚੁੱਪ ਕਰਕੇ ਤੁਰੀ ਫਿਰ, ਮੈਂ ਇੱਧਰ ਕਰੀ ਮੈਂ ਕਰੀ ਜਾਂਦੀ ਹਾਂ, ਲੈ ਫਿਰ ਕੀ ਫਾਇਦਾ ਘਰ ਚ ਦੋ ਜਣਿਆਂ ਦਾ ਜਦੋਂ ਸਾਰਾ ਦਿਨ ਬੋਲੇ ਨਾ ਗੱਲਾਂ ਨਾ ਕਰੀਆਂ। ਮੈਂ ਤਾਂ ਭੈਣੇ ਪਾਟ ਪਾਟ ਮਰ ਜਾਵਾਂ, ਗੱਲਾਂ ਤਾਂ ਊਂ ਮਾਰਨ ਨੂੰ ਇਹ ਹੁੰਦੇ ਨੇ, ਖਾਣ ਨੂੰ ਤਾਂ ਨਹੀਂ ਹੁੰਦੀਆਂ ਨੇ ਗੱਲਾਂ। ਐਂ ਕਰਦੀ ਹੈਗੀ ਲੈ, ਕੋਈ ਖਾ ਕੇ ਢਿੱਡ ਭਰ ਜੂਗਾ ਗੱਲਾਂ ਨਾਲ। ਲੈ ਉਹਨੂੰ ਮੈਂ ਕਹਿਣੀ ਹੈਗੀ ਆ ਖੜ ਜਾ।
ਹਾਂ ਦੇਖ ਲੈ, ਮੈਂ ਲੈ ਵੀ ਫੇਰ ਆਉਂਦੀ ਆ ਬੋਲਦੀ, ਦੇਖ ਲੈ ਹਾਂ ਆਉਂਦੀ ਹੈਗੀ ਬੋਲਦੀ, ਫੇਰ ਅੰਦਰੋਂ ਨਿਕਲ ਕੇ ਆਉਂਦੀ ਹੈਗੀ। ਹੁਣ ਦੇਖ ਲੈ, ਮੈਂ ਤਾਂ ਸਾਰਾ ਦਿਨ ਸਿਰ ਦੁਖਣ ਲੱਗ ਜਾਂਦਾ, ਹਟਦੀ ਨਹੀਂ ਹੈਗੀ ਮੰਮੀ, ਹੁਣ ਜਮਾਂ ਨਹੀਂ ਹਟਦੀ ਹੈਗੀ ਬੋਲਣ। ਹੁਣ ਕੀ ਕਰਾਂ ਦੱਸ ਮੈਂ ਹੁਣ?
ਨੀ ਕਿਰਨਾ,
ਨੀ ਕੀ ਆ ਮੰਮਾ ਕੇ ਕੀ ਹੈਗਾ?
ਕਰ ਲੈ ਕੰਮ।
ਕਰ ਹੀ ਜਾਂਦੀ ਹੈਗੀ।
ਨੀ ਮੈਂ ਐਂ ਕਹਿੰਦੀ ਸੀ, ਦਾਲ ਅੱਜ ਆਪਾਂ ਛੋਲਿਆਂ ਦੀ ਧਰੀ ਆ ਹਨਾ, ਤੇ ਇੰਨੇ ਕੁ ਚੌਲ ਬਣਾ ਦੇ,
ਹਾਂ। ਹੂੰ। ਤੇ ਵੀ ਲੈ ਤੈਨੂੰ ਬਹਿ ਨਹੀਂ ਹੋ ਜਾਂਦੀ ਕਿ ਚੌਲਾਂ ਨਾਲ ਕਿਉਂ ਖਾਣੀ ਹੁੰਦੀ?
ਉਹ ਕਾਲੀ ਮਿਰਚ ਪਾ ਦੀ,
ਕਾਲੀ ਮਿਰਚ ਤਾਂ ਪਾਉਣੀ ਹੁੰਦੀ ਹੈਗੀ, ਫੇਰ ਵੀ ਕਹਿੰਦੀ ਆ ਮੇਰਾ ਐ ਦੁਖਦਾ, ਮੇਰੇ ਜਾੜਾਂ ਚ ਰਿਸ਼ਾ ਬਣ ਗਿਆ ਐ।
ਮਾੜੀ ਜਿਹੀ ਕਾਲੀ ਮਿਰਚ ਪਾ ਦੀ ਛੋਲਿਆਂ ਦੀ ਦਾਲ ਨਾਲ ਤਾਂ ਵਧੀਆ ਲੱਗਦੇ ਚੌਲ।
ਹਾਂ। ਹੂੰ।
ਹੋਰ ਬਣਾ ਦੇ, ਬਣਾ ਲਾ ਥੋੜੇ ਜਿਹੇ ਚੌਲ ਬਣਾ ਲਾ ਤੇ ਲੈ ਤਰ ਤਰ ਪਾ ਕੇ ਪਾਣੀ ਲੈ।
ਚੱਲ ਧਰਦੀ ਆ ਮੈਂ, ਕੋਈ ਨੀ ਧਰ ਲੈਂਦੀ ਆ ਮੈਂ, ਤੂੰ ਬਹਿ ਜਾ ਉੱਥੇ ਵਗ ਜਾ ਜਾ ਤੂੰ ਪੈ ਜਾ ਜਾ ਕੇ ਪੈ ਜਾ।
ਹੋਰ ਹਮ, ਚੌਲ ਅਸੀਂ ਤਾਂ ਹਮ ਸਾਡੇ ਪਿੰਡ ਤਾਂ ਮੂੰਗੀ ਛੋਲਿਆਂ ਦੀ ਦਾਲ ਬਣਾਉਂਦੇ, ਛੋਲਿਆਂ ਦੀ ਦਾਲ ਬਣਾਉਂਦੇ, ਉਹਦੇ ਵੀ ਚੌਲ ਬਣਾ ਲੈਂਦੇ।
ਹੂੰ।
ਗਰਮੀ ਚ ਕਹਣਾ ਹਲਕਾ ਜਿਹਾ ਖਾਣਾ ਖਾਂਦੇ।
ਚੱਲ ਮੰਮੀ ਤੂੰ ਪੈ ਜਾ ਕੇ।
ਹਾਂ, ਕਹਿ ਦਿੰਦੇ ਪੈ ਜਾਂਦੀ ਆ, ਤੈਨੂੰ ਕੀ ਹੁੰਦਾ ਹੈਗਾ? ਹੂੰ, ਪੈਣ ਨੂੰ ਮੈਂ ਕਿਹੜਾ ਬਿਮਾਰ ਆਂਗੀ, ਪੈ ਜਾ।
ਲੈ ਗੱਲਾਂ ਦੇਖ ਲੈ।
ਹੈਂ ਦੱਸ, ਐਂ ਕਰਦੀ ਹੈਗੀ, ਪੈ ਜਾ ਪੈ ਜਾ।
ਹੋਰ ਮੈਂ ਆਪੇ ਬਣਾ ਲਊ, ਕੋਈ ਨੀ ਮੈਂ ਹੈਗੀ ਆ ਬਣਾਉਣ ਵਾਲੀ।
ਲੈ ਮੈਂ ਕਰਾਉਣੀ ਆ, ਤੇਰੇ ਨਾਲ ਕੰਮ ਕਰਾ ਦਿੰਦੀ ਆ।
ਨਹੀਂ ਮਾਂ ਮੈਂ ਹੈਗੀ ਆ, ਤੂੰ ਵਗ ਜਾ, ਤੂੰ ਵਗ ਜਾਣਾ ਪੈ ਜਾ ਤੂੰ ਮੈਂ।
ਮੇਰੇ ਫਿਰ ਮੈਂ ਇੱਥੇ ਖੜ ਜਾਣੀ, ਚੱਲ ਤੂੰ ਕਰ ਕਰ ਲੈ ਕੰਮ, ਮੈਂ ਇੱਥੇ ਖੜ ਜਾਣੀ ਹੈਗੀ। ਹਮ।
ਚੱਲ ਚੰਗਾ ਲੈ ਮੈਂ ਧਰੇ ਆਉਣੀ ਹੈਗੀ।
ਹੋਰ ਧਰ ਦੇ ਤੂੰ, ਦੱਸ ਕੀ ਹੁੰਦਾ ਗਾ।
ਜੇ ਮੈਂ ਤੈਨੂੰ ਕਹਿਣੀ ਆ ਤੂੰ ਵੀ ਆਰਾਮ ਕਰ ਲੈ, ਦਸ ਮਿੰਟ ਪੈ ਜਾ, ਤਾਂ ਨਹੀਂ ਪੈਂਦੀ ਹੈਗੀ ਤੂੰ।
ਆਰਾਮ ਕਰਨ ਨੂੰ ਦੱਸ ਗਾਹਾਂ,
ਹੋਰ ਲੋਕਾਂ ਦੀਆਂ ਮੰਮੀ ਕਹਿੰਦੀਆਂ ਨਹੀਂ ਹੈਗਾ, ਲੋਕਾਂ ਦੀਆਂ ਐ ਕੰਮ ਕਰਦੀਆਂ ਨੇ ਬੁੜੀਆਂ। ਹੋਰ ਹੁਣ ਹਾਂ ਤੇ ਤੈਨੂੰ ਮੈਂ ਕਹਿੰਦੀ ਆ ਤੇਥੋਂ ਪਿਆ ਨਹੀਂ ਆਉਂਦਾਗਾ, ਤੂੰ ਪੈ ਜਾ, ਐ ਨਾ ਕਰਦੇ ਹੁੰਦੇ।
ਕਰੀ ਜਾਣ ਦੇ। ਹਾਂ, ਪਿਆ ਨੀ ਜਾਂਦਾ ਮੈਥੋਂ, ਮੂੰਹ ਹੀ ਮੈਨੂੰ ਬਿਮਾਰ ਬਣਾ ਕੇ ਪਾਈ ਜਾਂਦੀ ਆ, ਲੈ ਮਰੀਜ਼ ਬਣਾ ਕੇ ਪਾਈ ਜਾਂਦੀ ਹੈਗੀ ਆ ਕਿ ਪੈ ਜਾ ਤੂੰ। ਤੇ ਦੱਸ ਮੈਂ ਨਾਲ ਕਰਾ ਦਿੰਦੀ ਆ ਤੇਰੇ ਕੰਮ। ਹੂੰ, ਫਿਰ ਕੀ ਹੁੰਦਾ ਗਾ?
ਉਹ ਕੋਈ ਨੀ, ਕੰਮ ਨੂੰ ਕੀ ਹੈਗਾ ਦੱਸ, ਮੈਂ ਕਰ ਲੂੰਗੀ ਆਪੇ, ਹੈਗੀ ਆ ਚੱਲ ਮੈਂ ਕਰਨ ਵਾਲੀ।
ਹੂੰ ਹਾਂ ਹੈਗੀ ਆ। ਅੱਛਾ ਕਹਣਾ ਕੀ ਕਰਦੀ ਆ? ਕੋਈ ਨੀ, ਇੰਨੇ ਇੰਨੇ ਕੰਮ ਕਰਦੀ ਆ, ਗੱਲਾਂ ਛੱਡ ਦੇ ਤੂੰ, ਸਾਰਾ ਦਿਨ ਲੱਗੀਆਂ ਰਹਿੰਦੀਆਂ।
ਹੂੰ। ਫੇਰ
ਤੇ ਅਹ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ ਖਾਣ ਨੂੰ, ਕਦੇ ਕੁਛ ਬਣਾ ਲਿਆ, ਇੰਨੀ ਚੌੜ ਕਰਦੀਆਂ, ਗੱਲਾਂ ਛੱਡ ਦੇ ਤੂੰ। ਹੂੰ, ਤੇ ਲੈ ਬੋਲਦੀ ਨਹੀਂ ਹੈਗੀ।
ਮੇਰੇ ਮੰਮੀ ਕੰਮ 'ਚ ਧਿਆਨ ਆ, ਫੇਰ ਤੂੰ ਕਹਿ ਦੇਂਗੀ ਐ ਹੋ ਗਿਆ, ਮੇਰੇ ਕੰਮ 'ਚ ਧਿਆਨ ਆ।
ਕੰਮ ਚ ਤੇ ਹੰਗਾਰਾ ਤਾਂ ਭਰੀ ਜਾ।
ਭਰੀ ਤੇ ਜਾਨੀ ਆ, ਬੋਲੀ ਤੇ ਜਾਨੀ ਹੈਗੀ, ਹੋਰ ਹੁਣ ਦੱਸ।
ਹਾਂ, ਕਿੱਥੇ ਬੋਲਦੀ ਹੈਗੀ? ਤਾਂ ਹੀ ਕਹਿੰਦੀ ਆ ਵੀ ਮੈਂ ਬੋਲਾਂ ਨਾ ਇਹਦੇ ਤੇ ਉੱਥੇ ਜਾ ਕੇ ਪੈ ਜਾਵੇ ਹਨਾ।
ਲੈ ਦੇਖ ਲੈ, ਫਿਰ ਤੂੰ ਮੰਮੀ ਹਟਦੀ ਨੀ ਹੈਗੀ, ਤੂੰ ਇੱਕ ਗੱਲ ਕਹਿਣਾ ਦੋ ਗੱਲ ਕਹਿਣਾ ਦੱਸ।
ਹੋਰ
ਤੂੰ ਤਾਂ ਫਿਰ ਲੱਗੀ ਹੀ ਰਹਿੰਦੀ ਆ, ਤੂੰ ਤਾਂ ਲੱਗੀ ਹੀ ਰਹਿੰਦੀ ਆ ਫਿਰ।
ਮੇਰੀ ਗੱਲ ਤਾਂ ਸੁਣ, ਕਿੱਥੇ ਲੱਗਦੀ ਆਂਗੀ ਹੁਣ ਜੇ ਮੈਂ ਗੱਲਾਂ ਮਾਰ ਲੈਂਦੀ ਆਂਗੀ, ਤੇਰਾ ਜੀ ਆਏ ਨੀ ਕਹਿੰਦੀ ਮੇਰਾ ਜੀ ਲੱਗਿਆ ਰਹਿੰਦਾ ਹੈਗਾ। ਦੱਸ ਗੱਲਾਂ ਵੀ ਨੀ ਕਰਨ ਦਿੰਦੀ ਹੈਗੀ, ਇਹੀ ਜੀ ਹੈਗੀ।
ਹੂੰ।
ਹਾਂ, ਆ ਬਹਿ ਗਈ ਮੈਂ ਤਾਂ ਇੱਥੇ ਤੇਰੇ ਕੋਲੇ ਹਨਾ। ਐਂ ਕਰ ਤੂੰ ਹੁਣ ਹਨਾ, ਆ ਬੈਠੀ ਤੇ ਚੌਲ ਬਣਾ ਦੇ ਛੋਲੇ।
ਕੀ ਕਰਾਂ ਹੁਣ? ਲੈ ਮੈਂ ਲੈ ਚੌਲ ਧਰ ਕੇ ਆਉਣੀ ਆ, ਬਈ ਲੈ ਰਸੋਈ ਬਣੀ ਮੂੰਹ ਕਰਕੇ।
ਹੁਣ ਤੂੰ ਉੱਥੇ ਚੌਲ ਧਰੇਂਗੀ, ਤੂੰ ਉੱਥੇ ਚੌਲ ਧਰੇਂਗੀ, ਮੈਂ ਤੈਨੂੰ ਗੱਲਾਂ ਸੁਣਾਉਂਗੀ। ਹੋਰ
ਸੁਣਾ ਗੱਲਾਂ, ਲੈ ਧਰ ਲੈ ਚੌਲ, ਧਰ ਧਰੀ ਆਨੀ ਆ ਪਾਣੀ ਤਾਂ ਮੈਂ। ਸੁਣਾ ਗੱਲਾਂ ਦੱਸ,
ਤੂੰ ਤਾਂ ਐਂ ਕਰੀ ਜਾਂਦੀ ਆ।
ਸੁਣਾ ਦੇ ਹੁਣ।
ਹੂੰ, ਤੇ ਕੀ ਕਹਿੰਦੇ ਹੁੰਦੇ ਨੇ, ਚੌਲ ਬਣਾ ਲਾ, ਕੁਛ ਨੀ ਹੁੰਦਾ। ਸਾਡੇ ਤਾਂ ਗਰਮੀ ਚ ਕਹਣਾ ਉੱਥੇ ਸਾਡੇ ਪਿੰਡਾਂ ਕਿੰਨੀ ਦੇਖ ਲਾ, ਗਰਮੀ ਚ ਚੌਲ ਬਣਾਉਂਦੇ, ਕਹਿੰਦੇ ਇੱਕ ਟਾਈਮ ਹਲਕਾ ਖਾਣਾ ਬਣਾਓ।
ਹੂੰ। ਫੇਰ?
ਕਿਤੇ ਤਾਂ ਮਿੱਸੀ ਦਾਲ ਹੁੰਦੀ, ਉਹਦੇ ਨਾਲ ਚੌਲ ਬਣਾ ਲੈਂਦੇ, ਕਿਤੇ ਛੋਲਿਆਂ ਦੀ ਦਾਲ ਹੁੰਦੀ ਚੌਲ ਬਣਾ ਲੈਂਦੇ, ਕਦੇ ਰਾਜਮਾਹਾਂ ਦੀ ਦਾਲ ਕਰ ਲੈਂਦੇ, ਉਹਦੇ ਨਾਲ ਚੌਲ ਬਣਾ ਲੈਂਦੇ।
ਹੂੰ।
ਤੇ ਇੱਕ ਟਾਈਮ ਚੌਲ, ਕਦੇ ਊਂ ਮਟਰ ਪਾ ਕੇ, ਸਿਆਲ ਚ ਤਾਂ ਮਟਰਾਂ ਵਾਲੇ ਚੌਲ ਵਾਲੇ ਵਧੀਆ ਲੱਗਦੇ ਨੇ।
ਲੈਣੀ ਹੋਵੇ ਮਿੱਠਾ ਮੂੰਹ ਕਰ ਲਾ।
ਕੀ ਆ ਇਹ?
ਖਾ ਲਾ।
ਹੂੰ, ਮਿੱਠਾ ਮੂੰਹ ਕਰ ਲਾ। ਤੈਨੂੰ ਆਇਆ ਮੂੰਹ ਚ ਪਾ ਕੇ ਇਹ ਬੋਲਣਾ ਨੀ ਇਹਨੇ ਹੁਣ ਹਨਾ, ਵੀ ਬੋਲ ਬੋਲਤੀ ਬੰਦ ਕਰਾ ਦਵਾਂ, ਤਾਂ ਹੀ ਨੀ ਤੂੰ ਮੈਨੂੰ ਮੈਨੂੰ ਆ ਲਿਆ ਕੇ ਫੜਤਾ ਫੜਾਤਾ ਖਾਣ ਨੂੰ ਵੀ ਖਾ ਲੂਗੀ।
ਹੋਰ।
ਲੈ ਲੈ ਦੇਖ ਲੈ।
ਇੱਕ ਦਿਨ ਮੈਂ ਖਾਣ ਨੂੰ ਲਿਆ ਕੇ ਦਿੱਤਾ ਕੁਛ, ਉੱਤੋਂ ਤੂੰ ਐਂ ਕਰਦੀ ਆ ਮੈਨੂੰ।
ਹੂੰ, ਤੂੰ ਤੈਨੂੰ ਆਇਆ ਵੀ ਇਹ ਬੋਲੀ ਜਾਂਦੀ ਹੈਗੀ।
ਹੋਰ। ਨਹੀਂ ਨਹੀਂ ਉਹ ਵੀ।
ਹਾਂ, ਹੋਰ ਮੈਂ ਸੁਣਿਆ ਤੈਨੂੰ ਕਹਿੰਦੀ ਨੂੰ, ਤੂੰ ਕਹਿੰਦੀ ਮੈਂ ਤਾਂ ਸਿਰ ਦੁਖਣ ਲਾ ਦਿੰਦੀ ਹੈਗੀ, ਬੋਲੀ ਜਾਂਦੀ ਆ, ਸਾਰਾ ਦਿਨ ਬੋਲੀ ਜਾਂਦੀ ਹੈ।
ਤੇ ਫਿਰ ਵੀ ਤੂੰ ਕਹਿੰਦੀ ਸੀ ਕਿ ਮੈਨੂੰ ਭੁੱਖ ਲੱਗੀ ਆ, ਕਹਿੰਦੀ ਫਿਰ ਮੈਨੇ ਚੱਲ ਤੈਨੂੰ ਆਹ ਦਿੱਤਾ।
ਨੀ ਕਾਮਲੀਏ, ਕੋਈ ਰੋਗ ਨਹੀਂ ਲੱਗਦਾ, ਸਾਰਾ ਦਿਨ ਗੱਲਾਂ ਬਾਤਾਂ ਕਰਦੇ, ਚੁੱਪ ਕਰਕੇ ਤੁਰੀ ਫਿਰੇਂਗੀ ਉੱਥੇ। ਹਾਂ, ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ, ਐਂ ਕਰਦੀ ਤੁਰੀ ਫਿਰੇਂਗੀ। ਹੂੰ, ਤੇ ਜੇ ਤੈਨੂੰ ਗੱਲਾਂ
ਚੱਲ ਮੰਮੀ ਤੂੰ ਮੈਨੂੰ ਹੈਗੀਆਂ ਗੱਲਾਂ ਸੁਣਾਉਣ ਨੂੰ, ਫਿਰ ਸੁਣਾਈ ਤਾਂ ਜਾਂਦੀ ਹੈਗੀ।
ਉਹ ਬੋਲੀ ਜਾਊਗੀ, ਪਤਾ ਨੀ ਚੁੱਪ ਕੀਤੀ ਜੀ ਕਹੀ ਜੀ ਆ ਇਹ, ਨਾ ਬੋਲੇ ਨਾ ਚੱਲੇ ਕਿਸੇ ਨਾਲ।
ਮੈਂ ਮੇਰਾ ਤਾਂ ਹੈ ਨਹੀਂ ਸੁਭਾਅ ਬੋਲਣ ਦਾ, ਮੈਂ ਤਾਂ ਨਾ ਬੋਲਦੀ ਨਹੀਂ ਹੈਗੀ।
ਆਖੂਗੀ ਬਹਿ ਜਾ। ਨਾ ਬੋਲਦੀ ਨੀ ਤੂੰ,
ਹੋਰ ਲੈ ਮੈਂ ਦਲੀਆ ਪਾ ਕੇ ਲਿਆਵਾਂ ਉੱਥੋਂ ਨਹੀਂ ਉਧਰ।
ਤਾਂ ਹੀ ਮੇਰਾ ਬੋਲਣਾ ਚੁੱਭਦਾ ਤੇਰੇ।
ਮੇਰੇ ਤਾਂ ਕੋਈ ਨੀ ਚੁੱਭਦਾ ਹੈਗਾ, ਫਿਰ ਤੂੰ ਬੋਲੀਆਂ ਨਹੀਂ ਬੋਲੀ ਆ।
ਜੇ ਸੁਣੂਗਾ ਵੀ ਸੁਣਨ ਵਾਲਾ ਵੀ ਚਾਹੀਦਾ ਗਾ। ਹੂੰ, ਹੰਗਾਰਾ ਭਰਨ ਵਾਲਾ ਵੀ ਗੱਲਾਂ ਵਾਲਾ ਚਾਹੀਦਾ ਗਾ, ਫੇਰ ਹੀ ਗੱਲਾਂ ਮਾਰੀਆਂ ਜਾਂਦੀਆਂ ਨੇ। ਕੱਲੀ ਕੀ ਮੈਂ ਤਾਂ ਕੰਧਾਂ ਨਾਲ ਗੱਲਾਂ ਮਾਰ ਲਾਂ ਬਸ। ਪਹਿਲਾਂ ਕਿੰਨਾ ਕੁ ਬੋਲਦੀ ਜੇ ਤੂੰ ਆਈ ਨੀ ਤੀ, ਕੱਲੀ ਹੁੰਦੀ ਸੀ ਘਰੇ, ਤੇ ਡੈਡੀ ਕੰਮ ਤੇ ਵਗ ਜਾਂਦੀ, ਮੁੰਡਾ ਸਕੂਲ ਵਗ ਜਾਂਦਾ ਸੀਗਾ, ਚੁੱਪ ਕਰਕੇ ਕੰਮ ਕਰੀ ਜਾਂਦੀ ਆਪਦੇ। ਤੇ ਹੁਣ ਫਿਰ ਤੂੰ ਆ ਗਈ, ਤੇਰੇ ਨਾਲ ਬੋਲੀ ਜਾਂਦੀ ਆ। ਦੱਸ, ਉਹ ਵੀ ਨੀ ਤੂੰ ਤਾਂ ਮੇਰਾ ਜਰਦੀ ਹੈਗੀ ਬੋਲਣਾ, ਕਹੀ ਜੀ ਹੈਗੀ। ਹੂੰ, ਵਿੱਚ ਤਾਂ ਕੁੜੀਆਂ ਅੱਜ ਕੱਲ੍ਹ ਦੇ ਇੰਨਾ ਬੋਲਦੀਆਂ ਨੇ ਤੇ ਮੇਰੇ ਬੋਲਣ ਤੇ ਮੱਚੀ ਜਾਂਦੀ ਹੈ, ਟੱਪੀ ਜਾਂਦੀ ਹੈਗੀ। ਜੇ ਮੈਂ ਕਹਦਾ ਆਹ ਕੰਮ ਕਰਾ ਦਿੰਦੀ ਹਾਂ ਨਾ, ਤੂੰ ਚੁੱਪ ਕਰਕੇ ਬਹਿ ਜਾ, ਮੈਂ ਕਰ ਲੂੰਗੀ। ਜੇ ਕੋਈ ਕੰਮ ਕਰਾ ਦਿੰਦੀ ਹਾਂ ਨਾ, ਤੂੰ ਚੁੱਪ ਕਰਕੇ ਬਹਿ ਜਾ, ਮੈਂ ਆਪੇ ਕਰ ਲੂੰਗੀ। ਲੈ ਚੁੱਪ ਕਰਕੇ ਬਹਿ ਜਾ, ਚੁੱਪ ਕਰਕੇ ਹੀ ਬਿਠਾਵਾਂਗੇ, ਹੋਰ ਕੀ ਕਰੋਗੇ? ਲੈ ਉਹ ਤਾਂ ਬੋਲਦੀ ਹੀ ਨਹੀਂ, ਬੋਲਦੀ ਹੀ ਨਹੀਂ, ਅੰਦਰ ਹੀ ਚੁੱਪ ਕਰ ਜਾਂਦੀ ਹੈ। ਜੇ ਕੋਈ ਗੱਲ ਕਹਿਣੀ ਹੈਗੀ ਸੋ ਚੁੱਪ ਕਰਕੇ ਉਹ ਕਰੀ ਜਾਂਦੀ ਹੈ ਕਿ ਆਪਦਾ ਕੰਮ ਕਰੀ ਜਾਂਦੀ ਹੈ, ਬੋਲਦੀ ਨਹੀਂ ਕਿਸੇ ਨਾਲ। ਤੂੰ ਉੱਠ ਖੜਿਆ ਬੇ, ਚੱਲ ਆਪਾਂ ਗੱਲਾਂ ਕਰੀਏ ਅੰਦਰ ਬਹਿ ਕੇ, ਚੱਲ ਚੱਲ ਤੈਨੂੰ ਖੜਿਆ ਮੈਂ ਅੰਦਰ, ਚੱਲ ਚੱਲ ਆ ਜਾ ਪੁੱਤ, ਚੱਲ। ਨਹੀਂ ਬੋਲਦੀ ਨਾ ਬੋਲਦੇ, ਮੈਂ ਤਾਂ ਇਹਦੇ ਨਾਲ ਬੋਲ ਲੈਂਦੀ ਹੈਗੀ। ਆ ਜਾ ਪੁੱਤ, ਆ ਜਾ, ਚੱਲੀਏ, ਆ ਜਾ, ਗੱਲਾਂ ਕਰੀ ਆ, ਆ ਜਾ, ਆ ਜਾ, ਤੈਨੂੰ ਖੜਿਆਉਂਗੀ, ਆ ਜਾ, ਭੱਜਿਆ, ਆ ਜਾ ਅੰਦਰ, ਆ ਜਾ, ਆ ਜਾ, ਮੰਜੇ ਤੇ ਉੱਥੇ ਬੈਠਾਂਗੇ, ਆ ਜਾ, ਆ ਜਾ, ਆ ਗਿਆ, ਹਾਂ ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਅੰਦਰ ਬੈਠ ਕੇ ਆਪਾਂ ਗੱਲਾਂ ਕਰਾਂਗੇ, ਆ ਜਾ। ਓਹੋ, ਉੱਠ ਖੜਿਆ ਮੇਰਾ ਪੁੱਤ, ਦੇਖੀ ਪੁੱਤ, ਆ ਦੇਖ, ਖੇਸ ਨਾ ਲੈ ਆ ਜਾ। ਹੁਣ ਤਾਂ ਖੇਸ ਲੈ ਕੇ ਤਾਂ ਤੂੰ ਉੱਠਿਆਂਗਾ, ਇਹ ਉੱਤੇ ਲਈ ਬੈਠਾ ਸੀ ਹੈ। ਕਿੰਨੀ ਨੀਂਦ ਸੌਂ ਗਿਆ ਸੀਗਾ? ਲੈ ਇੱਥੇ ਬੈਠ ਕੇ ਚੰਗਾ ਐ ਕਹੇ, ਕਿੰਨੇ ਕਿੰਨਾ ਸੁੱਤਾ ਸੀਗਾ ਹੈ? ਸੌਂ ਗਿਆ ਤੀ ਤੂੰ? ਲੈ ਹੁਣ ਫੇਰ ਸੌਣਾਗਾ। ਲੈ ਫਿਰ ਪੁੱਤ ਮੈਂ ਗੱਲਾਂ ਕਿਹਦੇ ਨਾਲ ਮਾਰੂੰਗੀ? ਤੇਰੀ ਮਾਂ ਨੀ ਬੋਲਦੀ ਹੈ ਨਾ, ਉਹਦੇ ਮੇਰੇ ਉਹਨੂੰ ਗੱਲਾਂ ਮੇਰੀਆਂ ਚੁਭਦੀਆਂ ਨੇ। ਜਦੋਂ ਮੈਂ ਤਾਂ ਗੱਲਾਂ ਮੈਂ ਕਿਹੜਾ ਮੈਂ ਤਾਂ ਕਿਸੇ ਦੀ ਗੱਲ ਨਹੀਂ ਕਰਦੀ। ਹੂੰ ਫੇਰ ਤਾਂ ਮੇਰੇ ਨਾਲ ਉਹ ਕਰੇ ਵੀ ਭਈ ਇਹ ਤਾਂ ਕਿਸੇ ਦੀਆਂ ਚੁਗਲੀਆਂ ਕਰਦੇ ਜਾਂ ਕਿਸੇ ਦੀਆਂ ਗੱਲਾਂ ਕਰਦੇ, ਆਪਦੀਆਂ ਹੀ ਹੱਡ ਬੀਤੀਆਂ ਗੱਲਾਂ, ਅਸੀਂ ਐਂ ਕਰਦੀਆਂ ਤੇ ਅਸੀਂ ਐਂ ਕਰਦੀਆਂ ਹੁੰਦੇ, ਸਾਡੇ ਪਿੰਡ ਅਸੀਂ ਐਂ ਕਰਦੇ ਹੁੰਦੇ। ਮੈਂ ਤਾਂ ਕਿਸੇ ਦੀਆਂ ਗੱਲਾਂ ਵੀ ਨਹੀਂ ਮਾਰਦੀ, ਫੇਰ ਵੀ ਐਂ ਕਰੀ ਜਾਂਦੀ ਹੈ। ਨਾ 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 ਓਏ, ਤੂੰ ਮੇਰੇ ਨਾਲ ਗੱਲਾਂ ਮਾਰੇਗਾ ਮਾਰੇਗਾ ਹੈ? ਦੇਖੀ ਲੈ ਕੋ ਕੰਦੇ ਕਰਦੀ ਏ, ਲੈ ਭਾਈ ਕੋ ਕੰਦੇ ਕਰਦੀ ਏ ਹੈ। ਹਾਂ, ਕੋਰ ਕੰਡੇ ਚੂਹੇ ਲੰਡੇ ਥੇਗਾ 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 ਥੇਗਾ। ਹਾਂ ਹੈ ਤੇ ਪੁੱਪ ਕਾ ਪੁੱਪ ਪੁੱਪ ਨਹੀਂ ਕਰਦੇ ਅਸੀਂ, ਸਾਡੇ ਪੁੱਪ ਨਾਲ ਲੱਗਣ ਨਹੀਂ ਹੈਗੀ, ਪੁੱਪ ਨਹੀਂ ਲੱਗਦੀ ਸਾਡੇ, ਹਨਾ। ਦੇਖੀ ਇੱਕ ਹੋਰ ਨਵੀਂ ਗੱਲ ਸੁਣਾਵਾਂ, ਨਵੀਂ ਨਵੀਂ ਗੱਲ ਸੁਣਾਵਾਂ। ਆਟੜੇ ਬਾਟੜੇ, ਕਿਸੇ ਦੀ ਮੱਝ ਖੋਏਗੀ, ਕਿਸੇ ਦਾ ਝੋਟਾ ਖੋਏਗਾ, ਸਾਡਾ ਭਾਈ ਜਪ ਨਿਰਵੈਰ ਖੋਇਆ ਗਿਆ। ਆ ਜਾਂਦੀ ਆ ਪੈੜ, ਆ ਜਾਂਦੀ ਆ ਜਾਂਦੀ ਆ ਜਾਂਦੀ ਆ ਜਾਂਦੀ, ਇਹ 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 ਥੈਗਾ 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 ਥੈ ਨਹੀਂ ਤੇ ਆ ਗਿਆ ਭਾਈ। ਬੋਲ ਕਿਵੇਂ ਮਾਰਦਾ ਹੁੰਨਾ? ਕਿਰਨਾਂ ਨੂੰ ਬੋਲ ਮਾਰ ਕੇ ਦਿਖਾ ਦੇ। ਨਹੀਂ ਕਿਰਨਾ ਬੋਲ ਮਾਰੀ, ਇਹ ਨਹੀਂ ਲੈਣਾ ਆ, ਤੇਰੇ ਚ ਬੜੀ ਉਹ ਆ ਗਈ ਹਨਾ। ਹੂੰ ਪੁੱਠੇ ਕੰਮ ਕਰਦਾਗਾ ਪੁੱਠੇ। ਆ ਜਾ ਉਰੇ ਤਾਂ ਆ, ਇੱਧਰ ਆ ਜਾ ਮੇਰੇ ਕੋਲੇ। ਇੱਥੇ ਬਹਿ ਗਈ ਆ ਕੇ, ਹੈਂ? ਅੰਦਰ ਨਹੀਂ ਬੈਠੀ, ਮੈਂ ਕਦੋਂ ਦੇ ਮੁੰਡੇ ਨਾਲ ਖੇਡੀ ਜਾਂਦੀ ਆਂਗੀ ਤੇ ਤੂੰ ਅੰਦਰ ਆ ਜਾਂਦੀ, ਇੱਥੇ ਬਹਿ ਗਈ ਆ ਕੇ।
ਮੈਂ ਮੇਰਾ ਤੇਰਾ ਸਿਰ ਜਾ ਉੱਠਿਆ ਪਿਆ ਸੀਗਾ, ਹੋਰ ਹੁਣ ਮੈਂ ਇੱਥੇ ਆ ਕੇ ਬਹਿ ਗਈ।
ਹੂੰ
ਤੂੰ ਤਾਂ ਮੈਂ ਹੁਣ ਬੋਲੀ ਕਿ ਤੂੰ ਨਾ ਇੰਨਾ ਦਿਮਾਗ ਖਾਨੀ ਆ, ਬਾਹਲੇ ਦਿਮਾਗ ਖਾ ਲੈਂਦੀ ਹੈਗੀ ਮੈਂ ਤਾਂ ਹੋਰ ਹੁਣ।
ਦਿਮਾਗ ਮੈਂ ਕੀ ਖਾਣੀ ਆਂਗੀ ਨੀ ਤੇਰਾ? ਦਸ ਤੇਰਾ ਕੀ ਦਿਮਾਗ ਖਾ ਲਿਆ ਮੈਂ?
ਤੂੰ ਸਾਰਾ ਦਿਨ ਹਟਦੀ ਨਹੀਂ ਹੈਗੀ, ਫਿਰ ਇੰਨੀਆਂ ਗੱਲਾਂ ਕਰਦੀ ਆ ਤੂੰ ਤਾਂ ਕੇ।
ਹਾਂ, ਉਹ ਬੋਲੀ ਜਾਂਦੀ, ਕਿਹਦੀਆਂ ਗੱਲਾਂ ਕਰਦੀਆਂ ਦੱਸ ਮੈਂ?
ਕਿਸੇ ਦੀ ਫੜ ਲੈਣੀ ਆ, ਕਿਸੇ ਦੀ ਫੜ ਲੈਣੀ ਹੈਗੀ ਰੀਲ।
ਕਿਸੇ ਦੇ ਕਿਸੇ ਦੇ ਕਿਹਦੀਆਂ ਫੜੀਆਂ ਨੇ ਐ ਤਾਂ ਦੱਸ ਦੇ।
ਹੋਰ ਹੁਣ ਫੜਦੀ ਨਹੀਂ ਹੈਗੀ ਕਰਨ।
ਕਿਸੇ ਦੀਆਂ ਵੀ ਇੱਥੇ ਵੀ ਦੱਸ ਤੂੰ, ਤੇਰੇ ਪੇਕਿਆਂ ਦੀਆਂ ਫੜੀਆਂ ਨੇ ਕਿ ਇੱਥੇ ਆਂਢ ਗੁਆਂਢ ਦੀਆਂ ਫੜੀਆਂ ਨੇ? ਕਿਸੇ ਦੀਆਂ ਗੱਲਾਂ, ਕਿਹਦੀਆਂ ਗੱਲਾਂ ਫੜੀਆਂ ਨੇ ਦੱਸ? ਗੱਲਾਂ ਕਰਨ ਨੂੰ ਹੁੰਦੀਆਂ ਨੇ, ਗੱਲਾਂ ਖਾਣ ਨੂੰ ਤਾਂ ਨਹੀਂ।
ਫਿਰ ਕਿ ਪੇਕਿਆਂ ਦੀਆਂ ਫੜੀਆਂ, ਫਿਰ ਕਿ ਆਂਢ ਗੁਆਂਢ ਦੀਆਂ।
ਮੈਂ ਆਪਦੇ ਪੇਕਿਆਂ ਦੇ ਮਾਰਦੀ ਆਂ ਵੀ ਅਸੀਂ ਭਾਈ ਐਂ ਕਰਦੀਆਂ ਹੁੰਦੇ ਤੇ ਅਸੀਂ ਐਂ ਕਰਦੇ ਹੁੰਦੇ।
ਫਿਰ ਮੈਂ ਇੱਥੇ ਤਾਂ ਗੱਲਾਂ ਜਿਹੀਆਂ ਹੁੰਦੀਆਂ ਨਹੀਂ ਹੈਗੀਆਂ ਇੰਨੇ, ਤੂੰ ਤਾਂ ਹਟਦੀ ਨਹੀਂ ਹੈਗੀ ਫਿਰ।
ਹੂੰ ਤੂੰ ਤਾਂ ਇਹ ਕੁਛ ਕਰਿਆ ਨੀ ਗਾ, ਤਾਂ ਹੀ ਤੂੰ ਐਂ ਕਰਦੀ ਆਂ।
ਕਰਿਆ ਕਿਉਂ ਨਹੀਂ ਗਾ?
ਹਾਂ, ਕਰਿਆ ਗਾ।
ਬਥੇਰਾ ਉਹ ਕੀਤਾ, ਕਰਿਆ ਨਹੀਂ ਕੁਛ ਵੀ।
ਤਾਂ ਰਾਤਾਂ ਦਰੀਆਂ ਬੁਣਦੀਆਂ, ਨਾਲੇ ਨਾਮ ਜਪਦੀਆਂ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ, ਸ਼ਬਦ ਪੜ੍ਹਦੀਆਂ। ਜੇ ਸਾਡੇ ਦਿਮਾਗ ਲੱਗਦੇ ਕਿ ਨਾ ਸ਼ਬਦ ਲਿਖ ਲਿਆਉਂਦੀਆਂ ਕਾਪੀਆਂ 'ਤੇ।
ਲੈ ਹਟਦੀਆਂ ਹੁਣ ਦੋ ਮਿੰਟ ਆਈ ਗੀ ਲੱਗ ਗਈ ਫਿਰ ਹੁਣ।
ਫਿਰ ਤੈਨੂੰ ਗੱਲਾਂ ਸੁਣਾਉਂਦੀ ਆ, ਕਾਪੀ ਤੇ ਸ਼ਬਦ ਲਿਖ ਲਿਆਉਂਦੀਆਂ ਤੇ ਨਾਲੇ ਤਾਂ ਦਰੀ ਬੁਣੀ ਜਾਂਦੀ ਆ ਤੇ ਨਾਲ ਨਾਲ ਕਹਿੰਦਾ ਸ਼ਬਦ ਬੋਲੀ ਜਾਂਦੀ ਆ। ਇੱਕ ਸ਼ਬਦ ਪੜ੍ਹ ਕੇ ਉਹਨੂੰ ਫਿਰ ਉਹ ਕਰੀ ਜਾਂਦੀਆਂ, ਪੜ੍ਹੀ ਜਾਂਦੀਆਂ, ਸ਼ਬਦ ਨੂੰ ਗਾਈ ਜਾਂਦੀਆਂ ਤੇ ਨਾਲੇ ਦਰੀ ਬੁਣੀ ਜਾਂਦੀਆਂ। ਜਵਾਕ ਜੇ ਸਾਡੇ ਮੇਰੇ ਭਾਣਜੇ ਭਾਣਜੀ ਹੁੰਦੇ, ਮੇਰੀ ਭੈਣ ਆਈ ਹੁੰਦੀ, ਉਹ ਗੁੱਟੀਆਂ ਗੁੱਟੀਆਂ ਕਰਦੀ ਤੇ ਅਸੀਂ ਦਰੀ ਬੁਣੀ ਜਾਂਦੀਆਂ ਤੇ ਸੁਣਦੇ ਕਿਸਾਨ ਅੱਧੀ ਅੱਧੀ ਦਸ ਦਸ ਵਾਰ ਤੱਕ ਦਰੀ ਬੁਣੀ ਜਾਂਦੀਆਂ
ਆ ਜਾ ਉਰੇ ਆ ਜਾ। ਚੱਲ ਚੰਗਾ ਵੀ ਮੈਂ ਕੰਮ ਜਿਹਾ ਕਰਿਆ ਵਾਂ ਹੋਰ ਹੁਣ।
ਉਹ ਦੇਖਣਾ ਆਉਂਦਾ
ਮੇਰੇ ਮੈਂ ਮੈਂ ਕਿਹਦੀਆਂ ਗੱਲਾਂ ਕਰਦੀਆਂ ਦੱਸ? ਮੈਂ ਕਿਸੇ ਆਂਢ ਗੁਆਂਢ ਦੀਆਂ ਨਹੀਂ ਕਰਦੀ, ਤੇਰੇ ਪੇਕਿਆਂ ਦੀਆਂ ਨਹੀਂ ਕਰਦੀ, ਮੈਂ ਤਾਂ ਕਿਸੇ ਦੀਆਂ ਨਹੀਂ ਗੱਲਾਂ ਕਰਦੀ। ਫਿਰ ਤਾਂ ਤੂੰ ਕਹੇ ਵੀ ਭਾਈ ਲੋਕਾਂ ਦੀਆਂ ਗੱਲਾਂ ਕਰਦੀਆਂ ਨੇ। ਮੈਂ ਤਾਂ ਆਪਦੀਆਂ ਆਪਦੀਆਂ ਹੀ ਆ ਵੀ ਅਸੀਂ ਐਂ ਕਰਦੇ ਹਾਂ ਤੇ ਅਸੀਂ ਐਂ ਕਰਦੇ ਹਾਂ। ਦੱਸ ਇਹਨਾਂ ਨੂੰ ਵੀ ਉਹ ਕਰਦੀ ਹੈਗੀ। ਹੂੰ ਮੇਰਾ ਬੋਲ ਬਰਾਲੇ ਨਾਲ ਜੀ ਲੱਗ ਜਾਂਦਾ ਹੈਗਾ। ਇਹ ਤਾਂ ਕਹਿੰਦੀ ਆ, ਮੈਂ ਤਾਂ ਮੈਂ ਪਤਾ ਨਹੀਂ ਭਾਈ ਇੰਨਾ ਚਿਰ ਚੁੱਪ ਕੀਤੀ ਰਹਿੰਦੀ ਹੈਗੀ ਹਨਾ, ਚੁੱਪ ਕਰਕੇ ਅੰਦਰ ਹੀ ਰਹਿੰਦੀ ਸੀਗੀ, ਕਿਸੇ ਨਾਲ ਬੋਲਦੀ ਨਹੀਂ ਸੀ। ਹੁਣ ਮੈਨੂੰ ਆਇਆ, ਹੁਣ ਮੈਨੂੰ ਤਾਂ ਆਇਆ ਵੀ ਇਹ ਸਾਡੇ ਬੋਲਣ ਵਾਲਾ, ਚਲ ਮੇਰੇ ਨਾਲ ਗੱਲਾਂ ਕਰਨ ਵਾਲੀ ਆ ਗਈ, ਅਸੀਂ ਦੋ ਜਣੀਆਂ ਹੋ ਗਈਆਂ। ਇਹ ਗੌਲਦੀ ਨਹੀਂ ਗੱਲ ਨੂੰ। ਹੂੰ ਚੱਲ ਮਣਾ ਕੱਲਿਆਂ ਨੇ ਤਾਂ ਕੱਲੇ ਹੀ ਰਹਿਣਾ ਗਾ। ਹੂੰ ਨਹੀਂ ਸਾਰਾ ਦਿਨ ਦਾ ਕੋਈ ਨਾ, ਫਿਰ ਕੀ ਹੋ ਗਿਆ ਸੀ ਜੇ ਮੈਂ ਬੋਲਦੀ ਸੀਗੀ।
ਹੈ ਨਿਰਵੈਰ ਤਾਂ ਆ ਫਿਰਦਾ, ਅੱਗੇ ਤਾਂ ਮੰਮੀ ਨਿਰਵੈਰ ਨੂੰ ਖੜਾਈ ਜਾਂਦੀ ਹੁੰਦੀ ਸੀਗੀ, ਅੱਜ ਪਈ ਆ। ਲੈ ਲੈ ਮੈਂ ਉਧਰ ਝਾੜੂ ਜਿਹਾ ਲਾ ਕੇ ਆਵਾਂ ਬਾਹਰ। ਨਿਰਵੈਰ, ਦਾਦੀ ਨੂੰ ਕੀ ਹੋ ਗਿਆ ਅੱਜ? ਤੇਰੇ ਨਾਲ ਖੇਡਦੀ ਨਹੀਂ ਹੈਗੀ ਆ ਪਈ ਆ ਮੰਮੀ। ਓਏ, ਅੱਗੇ ਤਾਂ ਬੋਲੀ ਜਾਂਦੀ ਹੁੰਦੀ ਸੀਗੀ, ਕੀ ਹੋ ਗਿਆ ਮੰਮੀ ਨੂੰ ਅੱਜ? ਲੈ ਕਮਾਲ ਦੀ ਗੱਲ ਆ ਹਨਾ। ਲੈ ਮੰਮੀ ਤਾਂ ਸੁੱਤੀ ਪਈ ਆ। ਲੈ ਪਤਾ ਨਹੀਂ ਅੱਜ ਇਹਨੂੰ ਕੀ ਹੋ ਗਿਆ ਕੀ ਨਾ। ਲੈ ਬਾਹਰ ਨਾ ਪੁੱਤ, ਪਈ ਆ ਦਾਦੀ ਨਾ।
ਹੂੰ, ਮੈਂ ਕਾਹਨੂੰ ਸੌਈ ਆਂਗੀ? ਹੂੰ, ਮੈਂ ਤਾਂ ਊਂ ਹੀ ਚੁੱਪ ਕਰਕੇ, ਤੂੰ ਤਾਂ ਕਹਿੰਦੀ ਇਹ ਬੋਲਦੀ ਆ, ਇਹ ਤਾਂ ਬੋਲਣੋਂ ਨਹੀਂ ਹਟਦੀ, ਇਹ ਤਾਂ ਬੋਲਦੀ ਆ, ਇਹ ਬੋਲੀ ਜਾਂਦੀ ਆ। ਮੈਂ ਤਾਂ ਹੁਣ ਬੋਲਦੀ ਨਹੀਂ ਕਿਸੇ ਨਾਲ, ਮੈਨੂੰ ਕੀ ਲੋੜ ਆ ਬੋਲਣ ਦੀ? ਜਦੋਂ ਕਾਮਲੀ ਇੰਨਾ ਚਿਰ ਚੁੱਪ ਕਰੀ ਨੇ ਕੱਢਿਆ ਹੈਂ, ਹੁਣ ਤਾਂ ਮੈਨੂੰ ਐਂ ਵੀ ਚੱਲ ਮੇਰੀ ਨੂੰਹ ਆ ਗਈ, ਚੱਲ ਅਸੀਂ ਦੋਨੇ ਜਾਣੀਆਂ ਬੋਲਾਂਗੇ, ਗੱਲਾਂ ਬਾਤਾਂ ਕਰਾਂਗੇ, ਦਿਨ ਵਧੀਆ ਨਿਕਲ ਜਾਂਦਾ ਗਾ। ਚੱਲ ਮਣਾ ਇਕੱਲਿਆਂ ਨੇ ਇਕੱਲੇ ਹੀ ਰਹਿਣਾ, ਉੱਧਰ ਜਾ ਕੇ ਪੈਂਦੀ ਆ।
ਆ ਪਈ ਆ ਮੰਮੀ ਤਾਂ, ਇਹ ਅੱਜ ਵੀ ਨਹੀਂ ਉੱਠੀ ਹੈਗੀ। ਮੰਮੀ ਤਾਂ ਦੇਖਣਾ ਤੜਕੇ ਦੀ ਪਈ ਆ। ਮੈਂ ਤਾਂ ਉੱਠ ਖੜੀ ਦੇਖ ਲਾ। ਮੈਂ ਤਾਂ ਨਹੀਂ ਹੁੰਦਾ ਯਾਰ, ਦਾਦੀ ਬੋਲਦੀ ਕਾ ਨਹੀਂ ਹੈਗੀ ਤੇਰੇ ਨਾਲ ਹੈ? ਅੱਗੇ ਤਾਂ ਤੇਰੇ ਨਾਲ ਇੰਨਾ ਨਾਲ ਖੇਡਦੀ ਹੁੰਦੀ ਸੀਗੀ, ਹੁਣ ਖੇਡਦੀ ਨਹੀਂ ਹੈਗੀ ਦਾਦੀ ਤੇਰੇ ਨਾਲ ਹੈ। ਓਏ, ਤੇ ਬੁਖਾਰ ਬਖੂਰ ਹੋ ਰਿਹਾ, ਇੰਨਾ ਬੁਖਾਰ ਚੜਿਆ ਪਿਆ ਲੈ ਮੰਮੀ ਨੂੰ ਤਾਂ। ਮੰਮੀ
ਹੂੰ ਹੂੰ ਕੁਛ ਨਹੀਂ, ਮੈਨੂੰ ਕੀ ਹੋਣਾ ਗਾ?
ਨੀ ਮੰਮੀ, ਕੀ ਹੋ ਗਿਆ ਤੈਨੂੰ? ਹੋਰ ਫਿਰ ਤੇ ਚੁੱਪ ਕਰੀ ਜੀ ਪਈ ਆਂ ਤੜਕੇ ਤੂੰ, ਮੈਂ ਤੈਨੂੰ ਘਰੋਂ ਦੀ ਦੇਖੀ ਆਨੀ ਆ ਕਿ ਸਾਰਾ ਦਿਨ ਹੋ ਗਿਆ ਵਾ ਕਿਤੇ ਪਹੁੰਚੀ
ਹੂੰ, ਚੁੱਪ ਕਰਕੇ ਹੀ ਪੈਣਾ, ਹੋਰ ਹੁਣ ਕੀ ਦੱਸ ਇੱਥੇ ਗਾਹ ਪਾਉਣਾ ਗਾ?
ਹੋਰ ਹੁਣ ਖੜੀ ਤਾਂ ਹੋ ਜਾ, ਬਹਿ ਤਾਂ ਜਾ ਹੁਣ।
ਤੇ ਬਹਿ ਕੇ ਕੀ ਕਰਨਾ ਮੈਂ ਹੁਣ? ਤੂੰ ਕੰਮ ਕਰ ਲੈ ਆਪਦੇ, ਕੰਮ ਕਰ ਲੈ, ਜਾਂ ਕੰਮ ਕਰ ਆਪਦੇ।
ਲੈ ਤੂੰ ਖੜੀ ਹੋ, ਕੰਮ ਤਾਂ ਮੈਂ ਕਰ ਲੂੰਗੀ, ਕੋਈ ਨੀ, ਤੂੰ ਖੜੀ ਖੜੀ ਹੋ, ਕੰਮ ਤਾਂ ਕਰ ਲੂੰ।
ਹੂੰ ਤੇਰੇ ਕੰਮ ਪਏ ਨੇ ਇੰਨੇ ਕਰਨ ਵਾਲੇ, ਤੂੰ ਉਹ ਕਰ ਲੈ ਤਾਂ।
ਅੱਗੇ ਤਾਂ ਤੂੰ ਮੈਨੂੰ ਇੰਨਾ ਖੜਾਉਂਦੀ ਹੁੰਦੀ ਸੀਗੀ, ਹੁਣ ਕੀ ਹੋ ਗਿਆ ਤੈਨੂੰ?
ਖੇਡਦਾ ਇਹ, ਅੱਜ ਖੇਡੀ ਜਾਂਦਾ ਗਾ ਇਹ ਤਾਂ।
ਖੇਡੀ ਤਾਂ ਜਾਂਦਾ ਹੈਗਾ, ਅੱਗੇ ਤਾਂ ਵੀ ਤੂੰ ਇਹਦਾ ਕਿੰਨਾ ਚੌੜ ਚੜਿੱਤਾ ਕਰਦੀ, ਕਿੰਨਾ ਕੁਛ ਕਰਦੀ ਹੁੰਦੀ ਸੀਗੀ, ਤੇ ਹੁਣ ਤੂੰ ਚੁੱਪ ਕਰਕੇ ਪਈ ਰਹਿਣੀ ਹੈ, ਤੇਰੇ ਕੋਲ ਫਿਰਦਾ ਰਹਿੰਦਾ ਹੈਗਾ।
ਹਮ। ਤੇਰੇ ਕੰਮ ਪਏ ਨੇ, ਕੰਮ ਕਰ ਲਾ, ਕੰਮ ਰਹਿ ਜਾਣਗੇ ਤੇਰੇ।
ਕੋਈ ਨੀ,
ਹੁਣ ਮੇਰੇ ਕੋਲ ਬਹਿ ਗਈ ਆ ਕੇ ਤੂੰ। ਹੂੰ।
ਕੰਮ ਕੁੰਮ ਤਾਂ ਮੈਂ ਕਰ ਲੂੰਗੀ, ਕੋਈ ਨੀ, ਆਪੇ ਹੁੰਦੇ ਰਹਿਣਗੇ ਕੰਮ ਤਾਂ। ਹੋਰ
ਮੇਰਾ ਬੋਲਣਾ ਤਾਂ ਤੈਨੂੰ ਤੇਰੇ ਚੁਭਦਾ ਸੀਗਾ, ਇਹ ਤਾਂ ਬੋਲਦੀ ਆ, ਇਹ ਤਾਂ ਬੋ ਮੈਂ ਜਦੋਂ ਬਾਹਰੇ ਬਹਿ ਗਈ ਜਾ ਕੇ ਤੇ ਅੰਦਰ ਵੜ ਗਈ, ਆਉਣੀ ਆ, ਮੇਰਾ ਕੰਮ ਜ਼ਿਆਦਾ ਆ ਗਿਆ। ਜਦੋਂ ਮੈਂ ਕੋਲੇ ਬਹਿ ਜਾਂਦੀ ਹੈਗੀ ਜਾ ਕੇ, ਜੇ ਮੈਂ ਕਹਿੰਦੀ ਨਾ ਲੈ ਆਪਾਂ ਦੋਨੇ ਰਲ ਕੇ ਕੰਮ ਕਰ ਲੈਂਦੇ ਹੈਗੇ, ਲੈ ਤੂੰ ਤਾਂ ਬੋਲੀ ਜਾਂਦੀ ਆ ਬਾਹਲਾ ਤੇ ਤੂੰ ਬਹਿ ਜਾ ਜਾ ਕੇ ਚੁੱਪ ਕਰਕੇ, ਤੂੰ ਤਾਂ ਕੰਮ ਕਰ, ਮੈਂ ਆਪੇ ਕਰ ਲੂੰਗੀ। ਤੇ ਬੋਲਦੀ ਹੋਈ ਆ ਮੈਂ, ਹੋਰ ਤਾਂ ਦੱਸ ਕੁਛ ਨਹੀਂ ਕਰਦੀ ਹੈਗੀ।
ਹੋਰ ਤਾਂ ਮੈਂ ਨਹੀਂ ਕਰਦੀ ਹੈਗੀ, ਫਿਰ ਉਹੀ ਤਾਂ ਗੱਲ ਹੈਗੀ।
ਹੈਂ?
ਮੈਨੂੰ
ਮੈਥੋਂ ਨਹੀਂ ਕਿਸੇ ਬੰਦੇ ਤੋਂ ਚੁੱਪ ਰਿਹਾ ਜਾਂਦਾ। ਲੈ ਦੇਖ ਤੂੰ ਹੁਣ ਐ ਦੇਖ ਲੈ, ਪੰਜ ਪੱਠ ਬੁਖਾਰ ਹੋਇਆ ਪਿਆ ਗਾ, ਬੁਖਾਰ ਹੋ ਗਿਆ ਚੁ-
ਫਿਰ ਹੋਇਆ ਤਾਂ ਪਿਆ ਗਾ, ਫਿਰ ਤੂੰ ਕਿਉਂ ਦਿਮਾਗ ਤੇ ਟੈਨਸ਼ਨ ਲਈ ਜਾਂਦੀ ਹੈ ਬਿਨਾਂ ਗੱਲ ਤੋਂ?
ਫਿਰ ਬੋਲਣ ਨਾਲ ਸੋਨੂੰ ਕਿਹੜਾ ਬਿੱਲ ਆਉਂਦਾ ਗਾ?
ਬਿੱਲ ਤਾਂ ਵੀ ਨਹੀਂ ਆਉਂਦਾ ਗਾ।
ਬਿੱਲ ਆਉਂਦਾ ਗਾ ਮੇਰਾ ਕੋਈ ਸੋਨੂੰ ਬੋਲਣ ਨਾਲ? ਹੂੰ।
ਮੈਂ ਤਾਂ ਵੀ ਤੇਰੇ ਕਰਕੇ ਹੀ ਕਹਿਣੀ ਹੈਗੀ ਹੋਰ।
ਮੇਰੇ ਕਰਕੇ ਕੀ ਕਹਿਣੀ? ਮੈਂ ਤਾਂ ਆਸਾਂ ਲਾਈ ਬੈਠੀ ਰਹਿੰਦੀ, ਮੈਂ ਕਹਿ ਦਿੰਦੀ ਬੂ ਮੈਂ ਮਰ ਜਾ, ਸਾਰਾ ਦਿਨ ਮੈਂ ਕੰਮ ਕਰੀ ਜਾਂਦੀ ਆ, ਤੇਰੇ ਡੈਡੀ ਕੰਮ ਤੇ ਵਗ ਜਾਂਦਾ ਹੈਗਾ, ਮੁੰਡਾ ਸਕੂਲ ਵਗ ਜਾਂਦਾ ਤੇ ਮੁੰਡਾ ਕੰਮ ਕਰਨ ਵਗ ਜਾਂਦਾ, ਬੂ ਮੈਂ ਇਕੱਲੀ ਰਹਿ ਜਾਂਦੀ ਆ ਘਰ 'ਚ, ਬੂ ਕਿਹਦੇ ਨਾਲ ਬੋਲਾਂ? ਕਦੇ ਕਦੇ ਮੇਰਾ ਸਾਰਾ ਸਾਰਾ ਦਿਨ ਆਈਂ ਲੰਘ ਜਾਂਦਾ ਵੀ ਮੈਂ ਚੁੱਪ ਕਰੀ। ਕਦੇ ਕਦੇ ਪਰਤਿਆਈ ਕੋਈ ਆਂਢ ਗੁਆਂਢ ਦੀ ਬੁੜੀ ਵੀ ਨਾ ਆਉਂਦੀ। ਮੈਂ ਕਹਿੰਦੀ ਲੈ ਮੈਂ ਤਾਂ ਸਾਰਾ ਸਾਰਾ ਦਿਨ ਇਕੱਲੀ ਰਹਿੰਦੀ ਹੈਗੀ, ਲੈ ਇਕੱਲੀ ਕਿਹਦੇ ਨਾਲ ਬੋਲਾਂ, ਲੈ ਹਨਾ, ਬੋਲਣ ਨੂੰ ਵੀ ਤਰਸ ਜਾਂਦੀ। ਤੇ ਮੈਂ ਕਹਿੰਦੀ ਚੱਲ ਕੋਈ ਨਾ, ਮੈਂ ਤਾਂ ਮੁੰਡਾ ਛੋਟਾ ਜਿਹਾ ਵਿਆਹ ਲੂੰ ਆਪਦਾ ਮੁੰਡਾ, ਮੈਂ ਤਾਂ ਛੋਟੇ ਜਿਹੇ ਮੁੰਡੇ ਨੂੰ ਆਪਦੇ ਨੂੰ ਵਿਆਹ ਲੂੰਗੀ। ਵਿਆਹ ਵੀ ਲੈਤਾ ਸੁੱਖ ਨਾਲ, ਛੋਟਾ ਜਿਹਾ ਹੀ ਵਿਆਹ ਲਿਆ, ਉਹੀ ਗੱਲ ਹੋ ਗਈ।
ਹੂੰ।
ਅਮ ਤੇ ਤੂੰ ਹੁਣ ਇਹੋ ਜਿਹੀ ਆਈ ਹੈਗੀ, ਤੂੰ ਤਾਂ ਕਹਿੰਦੀ ਬੋਲਦੀ ਓ ਬਾਹਲਾ ਮੰਮੀ ਤਾਂ। ਮੈਂ ਤਾਂ ਐਂ ਉਹ ਕਰਿਆਗਾ ਵੀ ਮੇਰਾ ਤਾਂ ਮੂੰਹ- ਹੁਣ ਅਸੀਂ ਤਾਂ ਸੱਸ ਨੂੰਹਾਂ ਹੋ ਗਈਆਂ, ਲੈ ਅਸੀਂ ਤਾਂ ਗੱਲਾਂ ਮਾਰਿਆ ਕਰਾਂਗੇ ਬਹਿ ਕੇ ਦੋਨੇ ਜਾਣੀਆਂ। ਮੈਂ ਤਾਂ ਬੋਲਦੀ ਨੀ ਸੀ ਕਿਸੇ ਨਾਲ, ਕੱਲੀ ਰਹਿੰਦੀ ਸੀਗੀ ਤੇ ਕੱਲੀ ਕਰਕੇ ਕਿਹਦੇ ਨਾਲ ਬੋਲਦੀ, ਕੰਧਾਂ ਕਾਲਿਆਂ ਨਾਲ ਬੋਲਦੀ। ਹੁਣ ਤੇਰੇ ਨਾਲ ਬੋਲਦੀ ਆ, ਤੂੰ ਕਦੇ ਅੰਦਰ ਵੜ ਗਈ, ਕਦੇ ਬਾਹਰੇ ਵੜ ਗਈ, ਕਦੇ ਅੰਦਰ ਵੜ ਗਈ।
ਫਿਰ ਉਹ ਮੈਨੂੰ ਕੰਮਾਂ ਦਾ ਹੋ ਜਾਂਦਾ, ਤੂੰ ਤਾਂ ਹੁਣ ਗੱਲਾਂ ਕਰਦੀ ਰਹਿੰਦੀ, ਬੈਠੀ ਰਹਿੰਦੀ, ਮੈਨੂੰ ਐ ਹੋ ਜਾਂਦਾ ਵੀ ਮੈਂ ਕੰਮ ਕੰਮ ਕਰ ਲਾਂ ਛੇਤੀ ਹੋਰ।
ਲੈ ਤੂੰ ਵੀ ਨੀ ਬਹਿੰਦੀ।
ਹੁਣ ਤੈਨੂੰ ਪਤਾ ਹੀ ਆ ਵੀ ਹੁਣ ਦਸ ਗਿਆਰਾਂ ਤੋਂ ਹੀ ਵੱਜ ਜਾਂਦੇ ਆ ਗਏ ਹੁਣ ਦੇਖ ਲੈ।
ਜਦੋਂ ਕੰਮ ਨਹੀਂ ਕੰਮ ਕਰਕੇ ਵੀ ਤੂੰ ਮੈਂ ਟਲਦੀ ਆ, ਮੇਰੇ ਕੋਲੇ ਨਹੀਂ ਆਉਂਦੀ, ਉੱਧਰ ਹੀ ਬਾਹਰ ਹੀ ਬਹਿ ਜਾਂਦੀ ਆ ਜਾਂ ਅੰਦਰ ਇੱਧਰ ਵੜ ਕੇ ਪੈ ਜਾਂਦੀ ਹੈਗੀ, ਕੰਮ ਕਰਕੇ ਵੀ ਟਲਦੀ ਆ।
ਹੋਰ ਹੁਣ
ਚੱਲ ਤੂੰ ਕੰਮ ਕਰ ਲੋ ਹੁਣ ਆਪਦੇ ਚੁੱਪ ਕਰਕੇ, ਤੇ ਆ ਮੈਂ ਤਾਂ ਪੈਂਦੀ ਚੁੱਪ ਕਰਕੇ।
ਲੈ ਤੂੰ ਆਇਆ ਉਧਰ ਆ ਜਾ, ਆਪਾਂ ਗੱਲਾਂ ਕਰੀਏ ਬੈਠ ਉਧਰ ਆ।
ਨਾ ਮੈਂ ਨਹੀਂ ਕਰਦੀ ਗੱਲਾਂ ਗੁੱਲਾਂ, ਹੁਣ ਤੁਸੀਂ ਗੱਲਾਂ ਕਰ ਲਓ ਆਪਦੇ ਕੰਮ ਕਰ ਲੈ ਤੂੰ।
ਤੂੰ ਪੈ ਖੜੀ ਹੋ, ਤੂੰ ਖੜੀ ਹੋ, ਮੈਨੂੰ ਪਤਾ ਤੈਨੂੰ ਬੁਖਾਰ ਦੇ ਬੱਲਾ ਲਾ ਦੇਣਾ ਗੋਲਾ ਵਗਦਾ ਤੇਰੇ ਅੰਦਰ, ਮੈਨੂੰ ਪਤਾ ਤੇਰਾ।
ਹਮ, ਹਮ, ਮੇਰੇ ਕਾਹਦਾ ਬਣਨਾ ਗੋਲਾ?
ਆਹੋ, ਤੇਰਾ ਗਲਾ ਨਾ ਐਡਾ ਬੜਾ ਤੇਰੇ ਆ ਭਗਲਾਟ ਮਾਰ ਰਿਹਾ ਹੈਗਾ ਤੂੰ।
ਹੂੰ ਹੂੰ।
ਆਇਆ ਚੱਲ ਇੱਧਰ ਆ ਜਾ, ਖੜੀ ਹੋ। ਆਇਆ ਨਾ, ਮੈਂ ਦਾਦੀ ਨੂੰ ਖੜੀ ਕਰ।
ਖੜੀ ਹੋ ਜਾ, ਹੁਣ ਕਰ ਲੋ ਕੰਮ ਆਪਦੇ।
ਆਇਆ ਆਇਆ, ਤੂੰ ਖੜੀ ਹੋ, ਤੂੰ ਆਇਆ ਨਾ ਕਰੋ ਗੁੱਸਾ ਕਰੀ ਜਾਂਦੀ ਹੈਗੀ।
ਹਾਂ ਹਾਂ, ਗੁੱਸਾ ਤਾਂ ਕਰਨਾ ਹੀ ਆਗਾ।
ਹੋਰ ਨਾ ਕਰ ਦਾਦੀ ਨੂੰ ਖੜੀ।
ਹੈਂ? ਹੋਰ ਦੱਸ। ਨਾ ਮੈਂ ਨਹੀਂ ਆਉਂਦੀ ਹੈਗੀ ਕਦੇ।
ਆ ਦੇਖ ਕਹਿੰਦਾ ਖੜੀ ਹੋ ਜਾਂਦੀ ਆ, ਧੱਕੇ ਲਾਉਂਦਾ ਦੇਖ।
ਲੈ ਲੈ ਲੈ, ਡਿੱਗ ਜਾਏਗਾ, ਆਪ ਹੀ ਡਿੱਗ ਜਾਏਗਾ ਪੁੱਤ।
ਚੱਲ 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 ਕੇ ਆਇਆ, ਚੱਲ ਇੱਧਰ ਆਇਆ।
ਇਹਦੇ ਮਾਰ, ਉਹਦੇ ਮਾਰ, ਉਹਦੇ ਕਹ ਤੂੰ ਤੂੰ ਦਾਦੀ ਨੂੰ ਚੁੱਪ ਕਰਾਉਂਦੀ ਤੀ, ਦੇਖੀ ਉਹਦੇ ਮਾਰ, ਕਿਰਨਾਂ ਦੇ ਮਾਰ ਇੱਕ। ਆ ਜਾ ਕਿਰਨਾਂ ਕਾ ਮਾਰੂੰਗਾ ਮਾਰੂੰਗਾ ਮਾਰੂੰਗਾ। ਆ ਮਾਰ ਇਹਦੇ ਇੱਕ ਮਾਰ, ਇਹਦੇ ਮਾਰ ਕਿਰਨਾਂ ਦੇ।
ਆਇਆ ਆਇਆ
ਆ ਮੇਰੇ ਮਾਰਦੀ ਆ, ਮਾਰ ਇਹਦੇ, ਮਾਰ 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 ਪੁੱਤ, ਮਾਰ ਇਹਦੇ, ਮਾਰ ਇਹਦੇ, ਮਾਰ ਕਾ ਮਾਰਦੀ ਆ ਦਾਦੀ ਦੇ।
ਨਾ ਉਹ ਆਇਆ, ਆਪਾਂ ਗੱਲਾਂ ਕਰੀਏ, ਆ ਚੱਲੀਏ, ਤੈਨੂੰ ਵੀ ਲੈ ਕੇ ਆਵਾਂ, ਆਇਆ।
ਚੱਲ। ਹੂੰ ਹੂੰ।
ਚੱਲ ਚੱਲ ਆਇਆ।